ਨੂੰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਉਮੀਦ ਹੈ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਅਸੀਂ ਫੇਰ ਹਾਜ਼ਰ ਹਾਂ ਕੁਐਸਚਨ ਆਨਸਰ ਸੈਸ਼ਨ ਲੈ ਕੇ, ਤੇ ਅੱਜ ਦੇਖਦੇ ਹਾਂ ਅੱਜ ਆਪਾਂ ਕਿਹੜਾ ਕੁਐਸਚਨ ਡਿਸਕਸ ਡਿਸਕਸ ਕਰਨ ਜਾ ਰਹੇ ਹਾਂ।
ਹੈ ਕਿ ਹੁਕਮ ਦਾ ਕਨਸੈਪਟ ਕੀ ਹੈ? ਹੁਕਮ ਦੇ ਵਿੱਚ ਸਭ ਕੁਝ ਚੱਲ ਰਿਹਾ ਆ, ਤਾਂ ਫਿਰ ਕਰਮਾ ਕਿੱਥੇ ਰੋਲ ਪਲੇ ਕਰਦਾ ਆ?
ਠੀਕ ਹੈ। ਹਾਂ, ਅੱਜ ਕੱਲ੍ਹ ਨਾ ਮੈਨੂੰ ਲੱਗਦਾ ਅ, ਜਦੋਂ ਆਪਾਂ ਸਕਰੋਲ ਕਰੀਏ ਨਾ, ਇੰਸਟਾ ਸਕਰੋਲ ਕਰੀਏ, YouTube scroll ਕਰੀਏ, ਤਾਂ ਇਹ ਅ, ਇਹ ਚੀਜ਼ਾਂ ਤੇ ਸ਼ਾਇਦ ਵੀਡੀਓਜ਼ ਬਹੁਤ ਜ਼ਿਆਦਾ ਬਣ ਰਹੀਆਂ।
ਹੂੰ ਹੂੰ
ਬਹੁਤ ਜਗ੍ਹਾ ਇਹ ਚੀਜ਼ ਦੇਖ ਰਹੇ ਹਾਂ ਵੀ ਆਪਾਂ ਵਿੱਚੇ ਕਰਮਾਂ ਦੀ ਗੱਲ ਹੋ ਰਹੀ ਹੈ, ਵਿੱਚੇ ਹੁਕਮ ਦੀ ਗੱਲ ਹੋ ਰਹੀ ਹੈ, ਸਰੈਂਡਰ ਦੀ ਗੱਲ ਹੋ ਰਹੀ ਹੈ।
ਸਰੈਂਡਰ ਦੀ ਗੱਲ ਹੋ ਰਹੀ ਹੈ। ਹੂੰ
ਹੁਕਮ ਅ, ਮਤਲਬ ਨਾ ਵਰਡ ਤਾਂ ਆਪਾਂ ਸੁਣ ਲਿਆ, ਪਰ ਮੈਨੂੰ ਲੱਗਦਾ ਉਹਨੂੰ ਸਮਝਣਾ ਥੋੜ੍ਹਾ ਜਿਹਾ ਔਖਾ ਹੋ ਰਿਹਾ ਵੀ ਹੁਕਮ ਜਦੋਂ ਆਪਾਂ ਕਹਿ ਦਿੰਦੇ ਹਾਂ ਤਾਂ ਬਹੁਤ ਜਾਣੇ ਇਸ ਚੀਜ਼ ਨੂੰ ਇਹ ਮੰਨ ਲੈਂਦੇ ਆ ਵੀ ਜੋ ਹੋ ਰਿਹਾ ਉਹ ਰੱਬ ਕਰ ਰਿਹਾ, ਤੁਹਾਡਾ ਵਿੱਚ ਕੋਈ ਰੋਲ ਨਹੀਂ, ਤੁਸੀਂ ਬਸ ਅ, ਮਤਲਬ ਇੱਕ ਦੇਖਣਾ ਹੈ।
ਹੂੰ ਹੂੰ ਤੁਸੀਂ ਜਨਮ ਲੈਣਾ ਤੇ ਮਰ ਜਾਣਾ ਹੈ।
ਹਾਂ, ਤੁਸੀਂ ਕੁਛ ਨਹੀਂ ਕਰਨਾ, ਜੋ ਕਰ ਰਿਹਾ ਰੱਬ ਕਰ ਰਿਹਾ।
ਹਾਂ। ਹੂੰ
ਸੋ ਸਾਡੇ ਅਕੋਰਡਿੰਗ ਇਹ ਚੀਜ਼ ਇਸ ਤਰ੍ਹਾਂ ਨਹੀਂ ਹੁੰਦੀ। ਅਸੀਂ ਜੋ ਆਪਦੀ ਸਮਝ ਦੇ ਅਕੋਰਡਿੰਗ ਜਾਂ ਜੋ ਸਾਨੂੰ ਲੱਗਦਾ ਅਸੀਂ ਉਹ ਐਕਸਪਲੇਨ ਕਰਨ ਦੀ ਕੋਸ਼ਿਸ਼ ਕਰਾਂਗੇ ਕਿ ਹੁਕਮ ਐਕਚੁਅਲੀ ਹੁੰਦਾ ਕੀ ਹੈ, ਹੈ ਨਾ।
ਹੂੰ ਹੂੰ ਹੂੰ
ਤਾਂ ਇਹਦੇ ਵਾਸਤੇ ਆਪਾਂ ਅ, ਕੋਈ ਐਗਜ਼ਾਮਪਲ ਤੋਂ ਚੱਕੀਏ ਪਹਿਲਾਂ, ਹੈ ਨਾ।
ਹੂੰ
ਸਟਾਰਟਿੰਗ ਸਿੰਪਲ ਜਿਹੀ ਐਗਜ਼ਾਮਪਲ ਆਪਾਂ ਲੈਂਦੇ ਹਾਂ। ਸੋ ਇੱਕ ਮਿੰਟ, ਮੈਂ ਦੇਖਾਂ ਇੱਕ ਚਾਰਟ। ਸੋ ਇੱਕ ਚਾਰਟ ਮੈਂ ਤੁਹਾਨੂੰ ਦਿਖਾਉਣ ਜਾ ਰਹੀ ਹਾਂ, ਇਹਦੇ ਤੋਂ ਆਪਾਂ ਸਮਝਣ ਦੀ ਕੋਸ਼ਿਸ਼ ਕਰਾਂਗੇ ਹੁਕਮ ਕੀ ਹੈ, ਠੀਕ ਹੈ।
ਹੂੰ ਹੂੰ ਚਾਰਟ ਮੈਨੂੰ ਫੜਾ ਦਿਓ। ਹੂੰ
ਹੂੰ ਸੋ ਜਿਵੇਂ ਕਿ ਤੁਸੀਂ ਦੇਖ ਸਕਦੇ ਹੋ ਕਿ ਇਹ ਇਨਸਾਨ ਦਾ ਜਨਮ ਹੁੰਦਾ, ਇੱਕ ਲਾਈਨ ਆਪਾਂ ਡਰਾ ਕਰ ਰਹੇ ਹਾਂ, ਇੱਥੇ ਹੈ ਡੈਥ, ਠੀਕ ਹੈ। ਇਨ ਬਿਟਵੀਨ ਜਿਹੜੀ ਹੈ ਉਹ ਤੁਹਾਡੀ ਲਾਈਫ ਹੈ, ਤੁਹਾਡੀ ਜ਼ਿੰਦਗੀ ਹੈ। ਤਾਂ ਜਿਹੜਾ ਹੁਕਮ ਹੈ ਨਾ, ਹੁਕਮ ਹੁੰਦਾ ਹੈ ਬੇਸਿਕਲੀ ਕੁਛ ਰੂਲਸ, ਯੂਨੀਵਰਸ ਦੇ ਕੁਛ ਰੂਲਸ ਜਿਹੜੇ ਕਿ ਫਿਕਸ ਨੇ। ਫਿਕਸ ਦਾ ਮਤਲਬ ਇਹ ਨਹੀਂ ਹੋ ਗਿਆ ਕਿ ਮਰਨਾ ਜਿਹੜਾ ਹੈਗਾ ਉਹ ਕਦੋਂ ਮਰਨਾ ਹੈ ਜਾਂ ਕਿਸ ਟਾਈਮ 'ਤੇ ਮਰਨਾ ਹੈ ਉਹ ਫਿਕਸ ਹੈ। It's not like that. ਇਹਦਾ ਮਤਲਬ ਹੈ ਕਿ ਡੈਥ, ਮਰਨਾ ਨਿਸ਼ਚਿਤ ਹੈ ਵੀ ਜਿਹੜਾ ਬੰਦਾ ਇੱਥੇ ਆਇਆ ਉਹਨੇ ਮਰਨਾ ਹੀ ਹੈ, ਉਹ ਫਿਕਸ ਹੈ, ਉਹਨੂੰ ਆਪਾਂ ਕਵਾਂਗੇ ਹੁਕਮ।
ਹੂੰ
ਯਾਨੀ ਕਿ
ਮਤਲਬ ਇੱਕ ਚੀਜ਼ ਮੈਂ ਐਡ ਕਰਨਾ ਚਾਹੂੰਗੀ ਕਿ ਮਰਨਾ ਇੱਥੇ ਸਿਰਫ ਸਰੀਰ ਦੇ ਮਰਨ ਦੀ ਗੱਲ ਹੋ ਰਹੀ ਹੈ।
ਹਾਂ
ਜਦੋਂ ਵੀ ਅਸੀਂ ਮਰਨ ਦੀ ਗੱਲ ਕਰਦੇ ਹਾਂ, ਮਤਲਬ ਸਰੀਰ ਦਾ ਖਤਮ ਹੋਣਾ ਨਿਸ਼ਚਿਤ ਹੈ।
ਹਾਂ, ਆਬਵੀਅਸ ਜਿਹੀ ਗੱਲ ਹੈ, ਜਿਹੜਾ ਕੋਈ ਵੀ ਇਹ ਸਰੀਰ ਪੰਜ ਤੱਤਾਂ ਤੋਂ ਬਣਿਆ, ਉਹੀ ਪੰਜ ਤੱਤ ਜਦੋਂ ਆਪਾਂ ਅ, ਮਰ ਜਾਂਗੇ ਤਾਂ ਉਹ ਚੀਜ਼ ਜਿਹੜੀ ਹੈਗੀ ਉਹ ਵਿਲੀਨ ਹੋ ਜੂਗੀ, ਹੈ ਨਾ।
ਹੂੰ ਹੂੰ ਹੂੰ
ਤਾਂ ਉਸ ਚੀਜ਼ ਨੂੰ ਆਪਾਂ ਕਹਿ ਰਹੇ ਹਾਂ ਵੀ ਉਹ ਚੀਜ਼ ਨਿਸ਼ਚਿਤ ਹੈ, ਉਹ ਚੀਜ਼ ਫਿਕਸ ਹੈ, ਉਹਨੂੰ ਆਪਾਂ ਕਹਿੰਦੇ ਹਾਂ ਹੁਕਮ।
ਹੂੰ
ਪਰ ਆਪਾਂ ਕੀ ਕਰਦੇ ਹਾਂ, ਆਪਾਂ ਮੰਨ ਲੈਂਦੇ ਹਾਂ ਕਿ ਅ, ਮ- ਮਰਨਾ, ਜਿਹੜਾ ਜਨਮ ਲੈਣਾ ਉਹ ਵੀ ਫਿਕਸ ਹੈ, ਟਾਈਮ ਕਦੋਂ ਜਨਮ ਲੈਣਾ, then ਮਰਨਾ ਕਿੰਨ- ਕਦੋਂ ਅਤੇ ਕਿਵੇਂ ਹੈ ਉਹ ਵੀ ਫਿਕਸ ਹੈ। ਤਾਂ ਆਪਾਂ ਫਿਰ ਆਪਣਾ ਤਾਂ ਰੋਲ ਹੀ ਹੈ ਨਹੀਂ ਕੁਛ। ਜੇ ਆਪਾਂ ਕੁਛ ਕਰਨਾ ਹੀ ਨਹੀਂ, ਜੇ ਆਪਾਂ ਆਪਦੇ ਜੇ ਆਪਾਂ ਨੂੰ ਫਰੀ will ਹੀ ਨਹੀਂ ਦਿੱਤੀ, ਕੁਛ ਵੀ ਨਹੀਂ, ਫਿਰ ਰੱਬ ਨੇ ਆਪਾਂ ਨੂੰ ਭੇਜਿਆ ਕਿਉਂ ਹੈ?
ਹੂੰ
ਜੇ ਆਪਾਂ ਅੱਛਾ, ਫਿਰ ਕਰਮਾਂ ਦਾ ਰੋਲ ਵੀ ਕੀ ਰਹਿ ਗਿਆ? ਜੇ ਆਪਾਂ ਕੁਛ ਕਰਨਾ ਹੀ ਨਹੀਂ, ਹਨਾ?
ਹੂੰ ਬਿਲਕੁਲ ਬਿਲਕੁਲ।
ਫਿਰ ਆਪਾਂ ਕਰਮਾ ਕਿਵੇਂ, ਜਦੋਂ ਆਪਾਂ ਡਿਸਾਈਡ ਹੀ ਕਰ ਲਿਆ ਵੀ ਭਾਈ ਤੂੰ ਜਨਮ ਲੈਣਾ, ਉਸ ਤੋਂ ਬਾਅਦ ਤੂੰ ਇਸ ਤਰੀਕ ਨੂੰ ਮਰ ਜਾਣਾ, ਤੇ ਤੇਰੇ ਕਰਮਾਂ ਦਾ ਕੋਈ ਰੋਲ ਨਹੀਂ, ਜੋ ਮਰਜ਼ੀ ਕਰੀ ਜਾ।
ਹੂੰ। ਬੇਸਿਕਲੀ ਆਪਾਂ ਇਹ ਸੋਚਦੇ ਹਾਂ ਕਿ ਸਾਨੂੰ ਰੱਬ ਨੇ ਇੱਕ ਸਕ੍ਰਿਪਟ ਬਣਾ ਕੇ ਭੇਜਿਆ ਆ, ਸਾਨੂੰ ਜਨਮ ਦਿੱਤਾ, ਅਸੀਂ ਉਹ ਸਕ੍ਰਿਪਟ, ਉਹ ਡਰਾਮਾ ਪਲੇ ਕੀਤਾ ਅਤੇ ਅਸੀਂ ਮਰ ਜਾਣਾ, ਅਤੇ ਜੋ ਜੋ ਇੰਸੀਡੈਂਟਸ ਸਾਡੀ ਲਾਈਫ ਦੇ ਵਿੱਚ ਹੋਣਗੇ ਉਹ ਰੱਬ ਵੱਲੋਂ ਲਿਖੇ ਗਏ ਨੇ।
ਹੂੰ ਹਾਂ
ਜਿਹਨੇ ਸਾਨੂੰ ਜਦੋਂ ਮਿਲਣਾ ਉਹਨੇ ਉਦੋਂ ਹੀ ਮਿਲਣਾ ਆ। ਨੋ ਡਾਊਟ, ਜਿਹਨੇ ਸਾਨੂੰ ਜਦੋਂ ਮਿਲਣਾ ਉਦੋਂ ਹੀ ਮਿਲਣਾ ਆ, ਬਟ ਇਹ ਰੱਬ ਵੱਲੋਂ ਤੈਅ ਨਹੀਂ ਕੀਤੀ ਗਈ ਚੀਜ਼ ਹੁੰਦੀ ਗੀ।
ਹੂੰ
ਸਾਡੇ ਕਰਮ ਅਤੇ ਹੋਰ ਜੋ ਯੂਨੀਵਰਸਲ ਫੋਰਸਿਸ ਹੁੰਦੀਆਂ ਨੇ, ਉਹ ਬਹੁਤ ਵੱਡਾ ਰੋਲ ਪਲੇ ਕਰਦੀਆਂ ਨੇ। ਬੇਸਿਕਲੀ ਇਹ ਹੁੰਦਾ ਆ ਕਿ ਆਪਾਂ ਨੂੰ ਹਮੇਸ਼ਾ ਇਹ ਕਿਹਾ ਜਾਂਦਾ ਹੈ ਕਿ ਹੁਕਮ ਦੇ ਵਿੱਚ ਸਾਰੀ ਦੁਨੀਆ ਚੱਲ ਰਹੀ ਹੈ। ਨੋ ਡਾਊਟ, ਹੁਕਮ ਦੇ ਵਿੱਚ ਹੀ ਚੱਲ ਰਹੀ ਹੈ, ਬਟ ਅਸਲ ਵਿੱਚ ਆਪਾਂ ਕਿਹੜੇ ਹੁਕਮ ਦੀ ਗੱਲ ਕਰ ਰਹੇ ਹਾਂ, ਅਸੀਂ ਇਹ ਡਿਸਕਸ ਕਰ ਰਹੇ ਹਾਂ।
ਹਾਂ, ਹੁਕਮ ਨੂੰ ਡਿਫਾਈਨ ਨਹੀਂ ਕੀਤਾ ਸ਼ਾਇਦ ਉਹਨਾਂ ਕਲੀਅਰਲੀ ਡਿਫਾਈਨ ਨਹੀਂ ਕਰਦੇ ਆਪਾਂ ਹੁਕਮ ਨੂੰ, ਤਾਂ ਕਰਕੇ ਜਿਹੜੀਆਂ ਕਨਫਿਊਜ਼ਨਸ ਆ ਹੁੰਦੀਆਂ, ਹਨਾ।
ਹੂੰ ਹੂੰ ਹੂੰ
ਉਸ ਤੋਂ ਵੀ ਵੱਡੀ, ਇੱਕ ਮਿੰਟ ਮੈਂ ਤੇ ਇਹ ਹੋਲਡ ਤੇ ਰੱਖਦੀ ਹਾਂ, ਉਸ ਤੋਂ ਵੀ ਵੱਡੀ ਕਨਫਿਊਜ਼ਨ ਹੁੰਦੀ ਹੈ ਜਦੋਂ ਆਪਾਂ ਨੂੰ ਇਸ ਚੀਜ਼ ਮਤਲਬ ਹੁਕਮ ਦੇ ਨਾਮ ਤੇ ਜਾਂ ਜਾਂ ਇਹ ਕਹਿ ਦਈਏ ਧਰਮ ਦੇ ਨਾਂ ਤੇ ਜਦੋਂ ਆਪਾਂ ਨੂੰ ਡਰਾਇਆ ਜਾਂਦਾ, ਜਦੋਂ ਆਪਾਂ ਨੂੰ ਰੱਬ ਨੂੰ ਮੰਨਣ ਲਈ ਇਸ ਲਈ ਮਜਬੂਰ ਕਰ ਦਿੱਤਾ ਜਾਂਦਾ ਕਿਉਂਕਿ ਆਪਣੇ ਮਨ ਦੇ ਵਿੱਚ ਇਹ ਡਰ ਹੈ ਕਿ ਜੇ ਮੈਂ ਰੱਬ ਨੂੰ ਨਾ ਮੰਨਿਆ ਤਾਂ ਮੇਰੇ ਨਾਲ ਪਤਾ ਨਹੀਂ ਕੀ ਹੋ ਜਾਊਗਾ, ਜੇ ਮੈਂ ਆਹ ਚੀਜ਼ ਨਾ ਕੀਤੀ ਤਾਂ ਪਤਾ ਨਹੀਂ ਮੇਰੇ ਨਾਲ ਕੀ ਹੋ ਜਾਊਗਾ, ਜੇ ਮੈਂ ਪਾਪ ਕਰਤਾ ਤਾਂ ਮੈਨੂੰ ਜਮਦੂਤ ਮਾਰਨਗੇ, ਮੈਂ ਸਵਰਗ 'ਚ ਜਾਊਂਗਾ, ਮੈਂ ਨਰਕ 'ਚ ਜਾਊਂਗਾ।
ਹੂੰ ਹੂੰ
ਉਹ ਚੀਜ਼ਾਂ ਤੋਂ ਡਰ ਕੇ ਜਦੋਂ ਆਪਾਂ ਰੱਬ ਨੂੰ ਮੰਨ ਰਹੇ ਹਾਂ ਨਾ, ਤਾਂ ਆਪਾਂ ਕਿਸੇ ਹੋਰ ਹੀ ਟਰੈਕ ਤੇ ਚੱਲ ਰਹੇ ਹਾਂ।
ਹੂੰ।
ਫਿਰ ਕਿਹੜਾ ਹੁਕਮ, ਕਿਹੜੇ ਕਰਮ, ਆਪਾਂ ਨੂੰ ਕੁਝ ਸਮਝ ਨਹੀਂ ਆ ਰਿਹਾ, ਰਾਈਟ?
ਹਾਂ ਬਿਲਕੁਲ, ਪਰ ਇਹਦੇ ਵਿੱਚ ਵੀ ਇਹ ਸਵਾਲ ਹੈ ਕਿ ਆਪਾਂ ਇਹ ਸਭ ਅਜ਼ਿਊਮ ਕਿਉਂ ਕਰ ਲੈਂਦੇ ਹਾਂ ਕਿ ਰੱਬ ਸਾਨੂੰ ਸਜ਼ਾ ਦਊਗਾ ਜਾਂ ਰੱਬ ਸਾਡੇ ਨਾਲ ਨਾਰਾਜ਼ ਹੋ ਜਾਊਗਾ ਜਾਂ ਰੱਬ ਨੂੰ ਅਸੀਂ ਦੁਖੀ ਕਰ ਰਹੇ ਹਾਂ ਜਾਂ ਸੁਖੀ ਕਰ ਰਹੇ ਹਾਂ।
ਹੂੰ
ਜਿਵੇਂ ਚੜਾਵਾ ਚੜਾ ਕੇ ਅਸੀਂ ਰੱਬ ਨੂੰ ਸੁਖੀ ਕਰ ਰਹੇ ਹਾਂ, ਅਤੇ ਅਗਰ ਅਸੀਂ ਕੁਛ ਵੀ ਇੱਕ ਓਪੋਜ਼ਿਟ ਚੀਜ਼ ਕਰੀ ਤਾਂ ਅਸੀਂ ਰੱਬ ਨੂੰ ਦੁਖੀ ਕਰ ਰਹੇ ਹਾਂ।
ਹੂੰ ਹੂੰ ਇਹਦਾ ਮਤਲਬ ਰੱਬ ਤਾਂ ਮੈਨੂੰ ਲੱਗਦਾ ਨਾਰਮਲ ਇਨਸਾਨ ਹੋ ਗਿਆ, ਆਪਣੇ ਵਰਗਾ ਹੀ ਹੋ ਗਿਆ ਕਿ ਉਹ ਗੁੱਸੇ ਵੀ ਹੋ ਜਾਂਦਾ, ਉਹ ਸਜ਼ਾ ਵੀ ਦਿੰਦਾ।
ਹਾਂ। ਕਿਉਂ? ਹਾਂ, ਕਿਉਂਕਿ ਅਸੀਂ ਆਪਣੀ ਸ਼- ਜਿਹੜੀ ਛੋਟੀ ਜਿਹੀ ਬੁੱਧੀ ਦੇ ਯੂਜ਼ ਕਰਕੇ ਸਾਨੂੰ ਲੱਗਦਾ ਕਿ ਰੱਬ ਇੱਕ ਬਹੁਤ ਵੱਡਾ ਇਨਸਾਨ ਹੈ, ਜਿਹਦੇ ਵਿੱਚ ਈਗੋ ਵੀ ਹੈ, ਜਿਹਦੇ ਵਿੱਚ ਦੁੱਖ ਵੀ ਹੈ, ਜਿਹਦੇ ਵਿੱਚ ਸੁੱਖ ਵੀ ਹੈ, ਠੀਕ ਹੈ, ਕਿਉਂਕਿ ਸਾਡੇ 'ਚ ਸਭ ਕੁਝ ਹੈਗਾ ਆ।
ਹੂੰ ਹਾਂ
ਸਾਨੂੰ ਲੱਗਦਾ ਸਾਡੇ ਨਾਲ ਕਿਸੇ ਨੇ ਮਾੜਾ ਕੀਤਾ ਜਾਂ ਸਾਡੇ ਅਗੇਂਸਟ ਕੋਈ ਗੱਲ ਕੀਤੀ ਜਾਂ ਸਾਡੇ ਜੋ ਅਸੀਂ ਕਿਹਾ ਉਹ ਨਹੀਂ ਕੀਤਾ, ਅਤੇ ਅਸੀਂ ਜਿੱਦਾਂ ਰਿਐਕਟ ਕਰਾਂਗੇ ਰੱਬ ਵੀ ਉੱਦਾਂ ਹੀ ਰਿਐਕਟ ਕਰੂਗਾ।
ਹੂੰ
Obviously not. ਸਭ ਤੋਂ ਇੰਪੋਰਟੈਂਟ ਚੀਜ਼ ਤਾਂ ਇਹ ਹੈ ਕਿ ਜਦੋਂ ਅਸੀਂ ਰੱਬ ਦੀ ਗੱਲ ਕਰਦੇ ਹਾਂ, ਉਹ ਵੀ ਮਿਸ ਇੰਟਰਪ੍ਰੇਟ ਕੀਤਾ ਜਾਂਦਾ ਆ। ਜਦੋਂ ਅਸੀਂ ਹੁਕਮ ਦੀ ਗੱਲ ਕਰਦੇ ਹਾਂ, ਉਹ ਵੀ ਮਿਸ ਇੰਟਰਪ੍ਰੇਟ ਕੀਤਾ ਜਾਂਦਾ। ਈਵਨ ਕਰਮਾਂ ਤੱਕ ਨੂੰ ਵੀ ਮਿਸ ਇੰਟਰਪ੍ਰੇਟ ਕੀਤਾ ਜਾਂਦਾ ਹੈ, ਹੈ ਨਾ?
ਰਾਈਟ। ਮੈਂ ਮਤਲਬ ਇੱਕ ਸ਼ੇਅਰ ਕਰਦੀ ਹਾਂ ਵੀ ਜਿਵੇਂ ਆਪਾਂ ਛੋਟੇ ਹੁੰਦੇ ਆ ਤਾਂ ਕਈ ਵਾਰ ਹੁੰਦਾ ਨਾ ਵੀ ਸਮਾਗਮ ਹੁੰਦੇ ਆ ਤੇ ਘਰ ਦੇ ਆਪਾਂ ਨੂੰ ਲੈ ਘਰ ਦੇ ਆਪਾਂ ਨੂੰ ਨਾਲ ਲੈ ਜਾਂਦੇ, ਉਦੋਂ ਆਪਾਂ ਨੂੰ ਪਤਾ ਪੁਤਾ ਕੁਛ ਨਹੀਂ ਹੁੰਦਾ ਵੀ ਆਪਾਂ ਚਲੋ ਘਰ ਦੇ ਨੇ ਨਾਲ ਲੈ ਕੇ ਜਾਣਾ ਤਾਂ ਆਪਾਂ ਨਾਲ ਚਲੇ ਜਾਂਦੇ ਹਾਂ।
ਹਾਂ। ਹੂੰ
ਪਰ ਉੱਥੇ ਇੱਕ ਚੀਜ਼, ਦੋ ਤਿੰਨ ਚੀਜ਼ਾਂ ਇਹੋ ਜਿਹੀਆਂ ਜਿਹੜੀਆਂ ਮੇਰੇ ਦਿਮਾਗ 'ਤੇ ਇੰਪ੍ਰਿੰਟ ਹੀ ਹੋ ਗਈਆਂ ਕਿ ਜਿਵੇਂ ਉਹ ਗੱਲਾਂ ਕਰਦੇ ਆ।
ਹੂੰ
ਮੈਨੂੰ ਯਾਦ ਹੈ ਵੀ I don't know ਕਿਹੜੇ ਪ੍ਰੀਚਰ ਸੀ ਜਾਂ ਜੋ ਵੀ ਸੀ, ਪਰ ਉਹ ਵਰਡਸ ਜਿਹੜੇ ਸੀਗੇ ਨਾ ਵੀ ਬੰਦਿਆ ਤੂੰ ਮਤਲਬ ਡਰ ਨਹੀਂ ਰਿਹਾ, ਤੈਨੂੰ ਜੰਮ ਆਉਣਗੇ, ਉਹ ਤੈਨੂੰ ਘੜੀਸਦੇ ਹੋਏ ਲੈ ਕੇ ਜਾਣਗੇ।
ਹੂੰ
ਮਤਲਬ ਜਿਹੜਾ ਬੱਚਾ ਛੋਟਾ, ਮੇਰੇ ਵਰਗਾ ਛੋਟਾ ਬੱਚਾ ਜਿਹੜਾ ਉਸ ਟਾਈਮ 'ਤੇ ਉਹਦੇ ਦਿਮਾਗ 'ਚ ਤਾਂ ਇੱਕ ਫੋਟੋ ਬਹਿ ਗਈ ਵੀ ਬਈ ਰੱਬ ਪਤਾ ਨਹੀਂ ਕਿੰਨੀ ਕੁ ਖੌਫਨਾਕ ਚੀਜ਼ ਹੈ, ਜੇ ਮੈਂ ਮਾੜੀ ਜਿਹੀ ਵੀ ਗਲਤੀ ਕੀਤੀ ਤੇ ਮੈਨੂੰ ਤਾਂ ਐਂ ਘੜੀਸਦੇ ਹੋਏ ਲੈ ਕੇ ਜਾਣਗੇ।
ਹੂੰ
ਮੈਂ ਤਾਂ ਉਹ ਇਮੈਜਿਨ ਕਰ ਲੈਂਦੀ ਸੀ ਛੋਟੇ ਹੁੰਦੇ ਕਿ ਮੈਨੂੰ ਘੜੀਸਦੇ ਹੋਏ ਲੈ ਕੇ ਜਾ ਰਹੇ ਹੈ।
ਹੈ ਨਾ, ਘੜੀਸਦੇ ਹੋਏ। ਹਾਂ
ਅਤੇ ਉਸ ਤੋਂ ਬਾਅਦ ਮਤਲਬ ਨਵੀਆਂ ਨਵੀਆਂ ਚੀਜ਼ਾਂ ਮੈਨੂੰ, ਮੈਂ ਘਰੇ ਇੱਕ ਚੀਜ਼ ਇਹ ਵੀ ਸੁਣੀ ਹੋਈ ਹੈ, ਜਦੋਂ ਨਮਕ ਡੁੱਲ ਜਾਂਦਾ ਨਾ ਤਾਂ ਕਹਿੰਦੇ ਸੀ ਵੀ ਨਮਕ ਨਹੀਂ ਡੁੱਲਣਾ ਚਾਹੀਦਾ, ਨਹੀਂ ਤਾਂ ਰੱਬ ਤੁਹਾਡੀਆਂ ਪਲਕਾਂ ਦੇ ਨਾਲ ਤੁਹਾਡੇ ਤੋਂ ਚੁਗਵਾਉਂਦਾ ਕੱਲਾ ਕੱਲਾ ਉਹ, ਮਤਲਬ ਉਹਦਾ ਉਹ ਮਤਲਬ ਇਟਸ ਲਾਈਕ ਬਹੁਤ ਪੇਨਫੁਲ ਹੈ ਨਾ।
ਹਾਂ ਅੱਛਾ।
ਅਤੇ ਮੇਰੇ ਵਰਗਾ ਛੋਟਾ ਬੱਚਾ ਉਦੋਂ ਐਂ ਡਰਦਾ, ਮਤਲਬ ਬਚਪਨ 'ਚ ਆਪਣੇ ਮਨ 'ਚ ਡਰ ਜਿਹੜਾ ਪੈਦਾ ਹੋ ਜਾਂਦਾ ਨਾ, ਉਹ ਸਾਰੀ ਉਮਰ ਨਹੀਂ ਨਿਕਲਦਾ ਅਨਲੈਸ ਐਂਡ ਅੰਟਿਲ ਆਪਾਂ ਉਹਨੂੰ ਆਪਦੇ ਆਪ ਨੂੰ ਥੋੜ੍ਹਾ ਜਿਹਾ ਡੈਵਲਪ ਕਰਕੇ, ਆਪਦੇ ਆਪ ਨੂੰ ਥੋੜ੍ਹਾ ਜਿਹਾ ਐਕਸਪੈਂਡ ਕਰਕੇ, ਸੋਚ ਨੂੰ ਐਕਸਪੈਂਡ ਕਰਕੇ ਆਪਾਂ ਉਹ 'ਤੇ ਐਕਸਪੈਰੀਮੈਂਟ ਕਰੀਏ ਅਤੇ ਉਹਨੂੰ ਸਿੱਖੀਏ ਵੀ ਕੀ ਹੈ, ਵਾਕਈ ਇਹ ਚੀਜ਼ਾਂ ਹੈਗੀਆਂ ਜਾਂ ਨਹੀਂ ਹੈਗੀਆਂ।
ਹੂੰ। ਇੱਕ ਚੀਜ਼ ਮੈਂ ਹੋਰ ਐਡ ਕਰਨਾ ਚਾਹਾਂਗੀ, ਜੋ ਮੈਂ ਬਹੁਤ ਜਗ੍ਹਾ 'ਤੇ ਓਬਜ਼ਰਵ ਕੀਤੀ ਹੈ ਕਿ ਜਿਹੜੇ ਸਾਡੇ ਧਾਰਮਿਕ ਪਲੇਸਿਸ ਹੁੰਦੀਆਂ ਨੇ, ਤਾਂ ਉੱਥੇ ਅਸੀਂ ਜਾਂਦੇ ਹਾਂ, ਉੱਥੇ ਬਹੁਤ ਸਾਰੇ ਇਹੋ ਜਿਹੇ ਲੋਕ, ਮਤਲਬ ਗ੍ਰੰਥੀ ਹੁੰਦੇ ਨੇ ਜਾਂ ਬਹੁਤ ਸਾਰੇ ਜੋ ਉੱਥੇ ਸੇਵਾ ਕਰ ਰਹੇ ਹੁੰਦੇ ਨੇ, ਬਹੁ ਬਹੁਤ ਸਾਰੇ ਬਹੁਤ ਪੋਲਾਈਟ ਵੀ ਹੁੰਦੇ ਨੇ, ਬਟ ਉਹਨਾਂ ਵਿੱਚੋਂ ਕਾਫੀ ਲੋਕ ਇੱਦਾਂ ਦੇ ਹੁੰਦੇ ਨੇ ਜੋ ਕਹਿੰਦੇ ਕਿ ਗੁੱਸੇ ਦਾ ਸ਼ਿਕਾਰ ਹੁੰਦੇ ਨੇ, ਹੈ ਨਾ?
ਹੂੰ ਹੂੰ ਬਹੁਤ ਮੈਂ ਦੇਖਿਆ ਇਹ ਚੀਜ਼, ਰਾਈਟ।
ਲਾਈਕ ਹਾਂ ਵੀ ਉਹ ਜਿਹੜੀ ਜਗ੍ਹਾ ਜਿੱਥੇ ਅਸੀਂ ਗੁਰੂ ਦੇ ਕੋਲ ਬੈਠੇ ਹਾਂ, ਸਾਡੇ ਗੁਰੂ ਗ੍ਰੰਥ ਸਾਹਿਬ ਜੀ ਦੇ ਕੋਲ, ਉਹਨਾਂ ਦੀ ਵਾਈਬ੍ਰੇਸ਼ਨ ਦੇ ਵਿੱਚ ਆ, ਉਹਨਾਂ ਦੀ ਐਨਰਜੀ ਦੇ ਵਿੱਚ ਆ, ਉੱਥੇ ਅਸੀਂ ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਨੂੰ ਹੀ ਤਾਂ ਛੱਡਣ ਗਏ ਹਾਂ।
ਹੂੰ ਤੇ ਉਹੀ ਅਸੀਂ ਉੱਥੇ ਕਰ ਰਹੇ ਹਾਂ। ਮੇਰੇ ਮੇ ਇਹ ਵਰਡ ਵੀ ਮੇਰੇ ਦਿਮਾਗ 'ਚ ਹੈਗੇ ਆ ਵੀ ਮੈਂ ਜਿਹੜੇ ਸੇਵਾਦਾਰ ਹੁੰਦੇ ਆ ਉੱਥੇ ਮੈਂ ਸੁਣਿਆ ਕਿਸੇ ਨੂੰ, ਉਹ ਕੁੜੀਏ ਤੈਨੂੰ ਪਤਾ ਨਹੀਂ ਲੱਗਦਾ ਸਿਰ ਢੱਕਣਾ, ਇਸ ਤਰ੍ਹਾਂ ਦੀ ਵਰਡਿੰਗ ਜਿਹੜੀ ਹੈ ਮੈਂ ਉਹ ਆਬਜ਼ਰਵ ਕੀਤੀ ਹੈ।
ਹਾਂ ਹਾਂ, ਸਿਰ ਢੱਕਣਾ। ਸੁਬਾਹ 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 ਨਾ ਮੈਂ ਦਰਬਾਰ ਸਾਹਿਬ, ਅੰਮ੍ਰਿਤਸਰ ਦਰਬਾਰ ਸਾਹਿਬ ਜਾਂਦੀ ਹੁੰਦੀ ਸੀ ਨਾ, ਤਾਂ ਉੱਥੇ ਨਾ ਲਾਈਨਸ ਲੱਗੀਆਂ ਹੁੰਦੀਆਂ।
ਹੂੰ
ਨੋ ਡਾਊਟ ਪਬਲਿਕ ਵੀ ਬਹੁਤ ਤੰਗ ਕਰਦੀ ਹੈ, ਹੈ ਨਾ, ਬਟ ਉੱਥੇ ਜਿਸ ਤਰ੍ਹਾਂ ਨਾਲ ਟਰੀਟ ਕੀਤਾ ਜਾਂਦਾ ਨਾ, ਲਾਈਕ ਧੱਕੇ ਮਾਰ ਕੇ ਐਂਡ ਮਤਲਬ ਬਹੁਤ ਹੀ ਅਜੀਬ ਤਰੀਕੇ ਨਾਲ ਨਾ, ਸੁਬਾਹ ਸੁਬਾਹ ਜਦੋਂ ਆਪਾਂ ਦਰਸ਼ਨ ਕਰਨੇ ਹੁੰਦੇ ਆ, ਤਾਂ ਵਰਡਿੰਗ ਉਹਨਾਂ ਦੀ ਬਹੁਤ ਅਜੀਬ ਹੁੰਦੀ ਹੈ।
ਰਾਈਟ। ਹਾਂ, ਪਰ ਪਰ ਹਾਂ, ਪਰ ਇਹ ਸਾਰੇ ਨਹੀਂ ਹੈ, ਕਈਆਂ 'ਚ ਬੜੀ ਹਲੀਮੀ ਹੁੰਦੀ ਹੈ, ਕਈ ਬੜੇ ਬੜੇ ਉਹ ਚੀਜ਼ ਹੈਗੀ ਹੈ।
ਮੈਂ ਪਹਿਲਾਂ ਕਿਹਾ, ਹਾਂ, ਮੈਂ ਕਹਿ ਚੁੱਕੀ ਹਾਂ ਕਿ ਬਹੁਤ ਲੋਕ ਪੋਲਾਈਟ ਵੀ ਹੁੰਦੇ ਆ, ਜਿਨ੍ਹਾਂ ਨੂੰ ਸੁਣਨ ਦਾ ਵੀ ਦਿਲ ਕਰਦਾ ਆ, ਉੱਥੇ ਬੈਠ ਕੇ ਉਹਨਾਂ ਨਾਲ ਗੱਲ ਕਰਨ ਦਾ ਵੀ ਦਿਲ ਕਰਦਾ, ਉਹਨਾਂ ਨੂੰ ਕੁਐਸਚਨ ਕਰਨ ਦਾ ਵੀ ਦਿਲ ਕਰਦਾ, ਬਟ ਬਹੁਤ ਸਾਰੇ ਲੋਕ ਹੁੰਦੇ ਨੇ ਜੋ ਗੁਰੂ ਘਰ ਦੇ ਵਿੱਚ ਹੀ ਇਸ ਤਰੀਕੇ ਨਾਲ ਮਤਲਬ ਅਗਲੇ ਨੂੰ ਇੱਕ ਤਰ੍ਹਾਂ ਨਾਲ ਜਲੀਲ ਹੀ ਕਰ ਦਿੰਦੇ ਨੇ।
ਹੂੰ ਹਾਂ, ਕਈ ਹੋਰ ਸਟੇਟਸ ਤੋਂ ਆਏ ਹੁੰਦੇ ਆ, ਉਹਨਾਂ ਨੂੰ ਪਤਾ ਵੀ ਨਹੀਂ ਹੁੰਦਾ ਵੀ ਕਰਨਾ ਕੀ ਹੈ, ਜਾਣਾ ਕਿੱਥੇ ਹੈ, ਸਿਰ ਢੱਕਣਾ ਨਹੀਂ ਢੱਕਣਾ, ਉਹਨਾਂ ਨੂੰ ਕੋਈ ਆਈਡੀਆ ਨਹੀਂ ਹੁੰਦਾ, ਪਰ ਫਿਰ ਵੀ ਉਹਨਾਂ 'ਤੇ ਇੱਦਾਂ ਦਾ ਪ੍ਰਭਾਵ ਪਾਉਣਾ।
ਹਾਂ ਹਾਂ ਮਤਲਬ ਹੂੰ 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 ਮਤਲਬ ਮੈਂ ਇਹ ਮੰਨਦੀ ਹਾਂ ਕਿ ਧਰਮ ਸ ਸਿਖਾਉਣ ਵਾਲੀ ਚੀਜ਼ ਹੈ, ਸਿਰਫ ਦੱਸਣ ਵਾਲੀ ਚੀਜ਼ ਨਹੀਂ ਹੈਗੀ ਗੀ, ਸਿਰਫ ਪੜ੍ਹਨ ਵਾਲੀ ਚੀਜ਼ ਨਹੀਂ ਹੈਗੀ।
ਹੂੰ ਹੂੰ
ਜੇ ਸਾਨੂੰ ਸਾਡੀ ਹੀ ਮਤਲਬ ਧਾਰਮਿਕ ਪਲੇਸਿਸ 'ਤੇ ਜਿਹੜੇ ਲੋਕ ਦੇਖਣਗੇ, ਪੋਲਾਈਟਨੈਸ ਦੇਖਣਗੇ, ਤਾਂ ਲੋਕ ਪੋਲਾਈਟਨੈਸ ਸਿੱਖਣਗੇ, ਹਨਾ। ਮੈਂ ਇਹ ਕਹਿੰਦੀ ਹਾਂ ਕਿ ਹਰ ਗੱਲ ਕਹਿਣ ਦਾ ਇੱਕ ਤਰੀਕਾ ਹੁੰਦਾ ਆ, ਠੀਕ ਹੈ? ਜ਼ਰੂਰੀ ਨਹੀਂ ਕਿ ਅਸੀਂ ਈਰਖਾ, ਗੁੱਸੇ ਦੇ ਵਿੱਚ ਆ ਕੇ ਹੀ ਹਰ ਗੱਲ ਨੂੰ ਕਹਿਣਾ ਆ। ਸੋ ਉਹ ਵੀ ਇੱਕ ਕਨਸੈਪਟ ਨਾ ਮੇਰੇ ਮਾਈਂਡ ਦੇ ਵਿੱਚ ਕਿਤੇ ਨਾ ਕਿਤੇ ਸੀਗਾ।
ਹਾਂ, ਮਤਲਬ ਧਾਰਮਿਕ ਸਥਾਨਾਂ ਤੋਂ ਮੈਸੇਜ ਜਿਹੜਾ ਹੈਗਾ ਨਾ, ਉਹ ਫਿਰ ਗਲਤ ਪਾਸ ਔਨ ਹੁੰਦਾ। ਹਾਲਾਂਕਿ ਆਪਾਂ ਸਾਰੇ ਹੀ ਕਦੇ ਨਾ ਕਦੇ ਗੁੱਸੇ ਦਾ ਸ਼ਿਕਾਰ ਹੋ ਜਾਂਦੇ ਹਾਂ, ਕਦੇ ਨਾ ਕਦੇ ਆਪਣੇ ਤੋਂ ਕਿਹਾ ਜਾਂਦਾ ਹੈ, ਪਰ ਇੱਕ ਇਹ ਹੁੰਦਾ ਵੀ ਉਸ ਜਗ੍ਹਾ ਦੀ ਜਿਹੜੀ ਉਹ ਹੈ ਮਰਿਆਦਾ, ਉਸ ਚੀਜ਼ ਦਾ ਉਹ ਹੁੰਦਾ ਵੀ ਇੱਥੇ ਲੋਕ ਉਹੀ ਵਿਕਾਰ ਉਹੀ ਵਿਕਾਰ ਛੱਡਣ ਆਏ ਆ ਤੇ ਉਹੀ ਚੀਜ਼ ਆਪਾਂ ਉਹਨਾਂ ਨੂੰ ਮਤਲਬ ਪਾਸ ਔਨ ਕਰ ਰਹੇ ਹਾਂ, ਤਾਂ ਉਹ ਚੀਜ਼ ਥੋੜੀ ਅਫੈਕਟ ਹੁੰਦੀ ਹੈ।
ਕਰਨੀ ਬਹੁਤ
ਵਾਪਸ ਆਈਏ ਹੁਕਮ ਤੇ।
ਕਾਫੀ ਅੱਗੇ ਪਹੁੰਚ ਗਏ ਸੀ।
ਹੈ ਨਾ? ਹਾਂ, ਸੋ ਹੁਕਮ ਦੁਬਾਰਾ ਮੈਂ ਤੁਹਾਨੂੰ ਹੁਣ ਵਿਦ ਐਗਜ਼ਾਮਪਲ ਐਕਸਪਲੇਨ ਕਰ ਨਾਲ ਸਮਝਦੇ ਹਾਂ ਕਿ ਹੁਕਮ ਕੀ ਚੀਜ਼ ਹੈ, ਹਨਾ? ਸੋ ਇੱਥੇ ਦੇਖ ਆਪਾਂ ਦੇਖ ਰਹੇ ਹਾਂ ਵੀ ਇੱਕ ਸਾਈਕਲ ਹੈ, ਠੀਕ ਹੈ? ਆਪਾਂ ਉਹਦੇ ਟਾਇਰਸ ਦੀ ਐਗਜ਼ਾਮਪਲ ਲੈਂਦੇ ਹਾਂ। ਹੁਣ ਟਾਇਰਸ ਦੀ ਜਦੋਂ ਆਪਾਂ ਦੇਖੀਏ ਵੀ ਟਾਇਰਸ ਦੀ ਕੋਈ ਨਾ ਕੋਈ ਐਕਸਪਾਇਰੀ ਡੇਟ ਹੁੰਦੀ ਹੈ। ਇੱਕ ਟਾਈਮ ਤੇ ਆ ਕੇ ਆਪਾਂ ਕਹਿੰਦੇ ਹਾਂ ਕਿ ਵੀਅਰ ਐਂਡ ਟੀਅਰ ਦੇ ਨਾਲ ਉਹਨਾਂ ਨੇ ਖਤਮ ਹੋ ਜਾਣਾ, ਖਰਾਬ ਹੋ ਜਾਣਾ, ਉਹ ਆਪਾਂ ਨੂੰ ਪਤਾ ਹੈ। ਉਹ ਜਿਹੜਾ ਪਤਾ ਹੈ ਵੀ ਹਾਂ, ਇਹਨੇ ਇੱਕ ਟਾਈਮ ਤੇ ਆ ਕੇ ਐਕਸਪਾਇਰ ਹੋ ਜਾਣਾ, that is called ਹੁਕਮ। ਜਿਹੜੀ ਚੀਜ਼ ਯੂਨੀਵਰਸਲੀ ਟਰੂ ਹੈ, ਉਹ ਹੈਗੀ, ਉਹ ਹੈਗਾ ਹੁਕਮ, ਠੀਕ ਹੈ? ਹੁਣ ਮੰਨ ਲਓ ਤੁਸੀਂ ਕੀ ਕਰਦੇ ਹੋ, ਤੁਸੀਂ ਹਰ ਟਾਈਮ ਟੂ ਟਾਈਮ ਤੁਸੀਂ ਇਹਦੀ ਹਵਾ ਚੈੱਕ ਕਰਾ ਰਹੇ ਹੋ, ਟਾਈਮ ਟੂ ਟਾਈਮ ਤੁਸੀਂ ਜਿਹੜਾ ਹੈਗਾ ਇਹਦੀ ਕੇਅਰ ਕਰ ਰਹੇ ਹੋ, ਤੁਸੀਂ ਪਲੱਸ ਸਲੋ ਡਰਾਈਵ ਕਰ ਰਹੇ ਹੋ, ਮਤਲਬ ਹਰ ਚੀਜ਼ ਦਾ ਧਿਆਨ ਰੱਖ ਰਹੇ ਹੋ। ਤਾਂ ਤੁਸੀਂ ਕੀ ਕਰੋਗੇ ਕਿ ਇਹਦੀ ਜਿਹੜੀ ਨੈਚੁਰਲ ਚੀਜ਼ ਹੈ ਨਾ, ਜਿੱਥੇ ਇਹਨੇ ਜਾ ਕੇ ਐਕਸਪਾਇਰ ਹੋਣਾ, ਤੁਸੀਂ ਉੱਥੋਂ ਤੱਕ ਪਹੁੰਚ ਜਾਓਗੇ। ਪਰ ਇਨ ਬਿਟਵੀਨ ਜੇ ਤੁਹਾਡੇ ਲੈਵਲ ਤੇ ਚੱਲ ਰਿਹਾ ਵੀ ਤੁਸੀਂ ਇਹਨੂੰ ਜਿੱਥੇ ਜੀ ਕਰਦਾ ਉੱਥੇ ਸਿੱਟ ਦਿੰਦੇ ਹੋ, ਜਿੱਥੇ ਤੁਸੀਂ ਨਾ ਇਹਦੇ 'ਚ ਕਦੇ ਹਵਾ ਭਰਵਾਈ ਹੈ, ਨਾ ਤੁਸੀਂ ਇਹਦਾ ਕੋਈ ਧਿਆਨ ਰੱਖਿਆ, ਠੀਕ ਹੈ, ਤਾਂ ਇਹ ਜਿਹੜਾ ਹੈਗਾ ਇਹ ਇਨ ਬਿਟਵੀਨ ਜਾ ਕੇ ਕਿਤੇ ਤੁਹਾਨੂੰ ਤੁਹਾਡਾ ਸਾਥ ਛੱਡ ਜੂਗਾ, ਠੀਕ ਹੈ? ਤਾਂ ਹੁਣ ਤੁਸੀਂ ਉਹ ਟਾਇਰ ਨੂੰ ਸਰੀਰ ਮੰਨ ਸਕਦੇ ਹੋ, ਠੀਕ ਹੈ? ਤਾਂ ਇਹ ਜਿਹੜੀ ਚੀਜ਼ ਹੈ ਇਨ ਬਿਟਵੀਨ ਖਤਮ ਹੋ ਜੂਗੀ। ਇਹਦੇ 'ਚ ਰੱਬ ਨੇ ਨਹੀਂ ਸੀ ਡਿਸਾਈਡ ਕੀਤਾ ਕਿ ਇਹ ਬਈ ਤੇਰਾ ਇੰਨਾ ਹੀ ਸੀਗਾ। ਇਹਦੇ 'ਚ ਤੁਸੀਂ ਵੀ ਰਿਸਪੌਂਸਿਬਲ ਹੋ, ਪਲੱਸ ਜਿਹੜੇ ਜਿਹੜੇ ਕਰਮ ਤੁਸੀਂ ਕਰ ਰਹੇ ਹੋ। ਕਰਮ ਇਹੀ ਹੈ ਵੀ ਜਿਵੇਂ ਤੁਸੀਂ ਇੱਥੇ ਧਿਆਨ ਨਹੀਂ ਰੱਖ ਰਿਹਾ, ਇੱਥੇ ਤੁਸੀਂ ਕੋਈ ਉਹਦੀ ਹਵਾ ਨਹੀਂ ਚੈੱਕ ਕਰਾਈ, ਕੋਈ ਸਰਵਿਸ ਨਹੀਂ ਕਰਾਈ, ਕੁਛ ਨਹੀਂ ਕਰਾਇਆ, ਇਹ ਤੁਹਾਡੇ ਪਾਰਟ ਤੇ ਤੁਹਾਡੇ ਕਰਮ ਹੋ ਰਹੇ ਹੈ। ਤਾਂ ਤੁਸੀਂ ਇਹ ਨਹੀਂ ਕਰੋਗੇ ਤਾਂ ਬਈ ਇਨ ਬਿਟਵੀਨ ਇਹ ਚੀਜ਼ਾਂ ਹੋਣਗੀਆਂ ਹੀ ਹੋਣਗੀਆਂ, ਤੇ ਬਾਅਦ 'ਚ ਆਪਾਂ ਬਲੇਮ ਸਿੱਟ ਦਿੰਦੇ ਹਾਂ ਰੱਬ ਦੇ ਉੱਤੇ ਵੀ ਇਹ ਤਾਂ ਰੱਬ ਨੇ ਕਰਤਾ ਜੀ, ਕਿਉਂਕਿ ਬਹੁਤ ਸੌਖਾ ਹੈ ਰੱਬ ਤੇ ਬਲੇਮ ਸਿੱਟਣਾ, ਆਪਦੀ ਜ਼ਿੰਮੇਵਾਰੀ ਲੈਣੀ ਬਹੁਤ ਔਖੀ ਹੈ, ਰਾਈਟ? ਮੈਨੂੰ ਲੱਗਦਾ ਵੀ ਇਹ ਸਿੰਪਲੀਫਾਈ ਕਰਕੇ ਅਸੀਂ ਸਮਝਾ ਸਕੇ ਹੋਵਾਂਗੇ। ਅਸੀਂ ਇੱਕ ਹੋਰ ਐਗਜ਼ਾਮਪਲ ਦੇਣ ਦੀ ਟਰਾਈ ਕਰਦੇ ਹਾਂ ਕਿ ਸ਼ਾਇਦ ਤੁਹਾਨੂੰ ਹੋਰ ਕਲੀਅਰ ਹੋ ਸਕੇ।
ਜਿੱਦਾਂ ਕਿ ਹੁਣ ਅੱਗ ਹੈ, ਅੱਗ ਦਾ ਕੰਮ ਹੈ ਸਾੜਨਾ। ਉਹ ਯੂਨੀਵਰਸਲ ਲਾਅ ਹੈ ਕਿ ਅਗਰ ਅਸੀਂ ਹੱਥ ਵਿੱਚ ਪਾਵਾਂਗੇ ਤਾਂ ਉਹਨੇ ਸਾੜਨਾ ਹੀ ਸਾੜਨਾ ਆ। ਉਹ ਹੁਕਮ ਹੈ। ਹੁਕਮ ਕੀ ਕਿ ਇਹਦਾ ਇਹਦਾ ਕੰਮ ਹੈ ਸਾੜਨਾ।
ਹਾਂ, ਰਾਈਟ।
ਠੀਕ, ਤੇ ਅੱਗ ਨੂੰ ਅਸੀਂ ਹੋਰ ਤਰੀਕਿਆਂ ਨਾਲ ਵੀ ਯੂਜ਼ ਕਰ ਸਕਦੇ ਹਾਂ ਕਿ ਉਹਨੂੰ ਅਸੀਂ ਚੰਗੇ ਵਾਸਤੇ ਵੀ ਯੂਜ਼ ਕਰ ਸਕਦੇ ਹਾਂ, ਘਰ ਵਿੱਚ ਕੋਈ ਚੀਜ਼ ਬਣਾਉਣ ਵਾਸਤੇ ਯੂਜ਼ ਕਰ ਸਕਦੇ ਹਾਂ, ਜਾਂ ਫਿਰ ਕਿਸੇ ਵੀ ਚੀਜ਼ ਨੂੰ ਜਲਾਉਣ ਵਾਸਤੇ, ਮਤਲਬ ਡਿਸਟਰਕਸ਼ਨ ਵਾਸਤੇ ਵੀ ਯੂਜ਼ ਕਰ ਸਕਦੇ ਹਾਂ।
ਜਿਵੇਂ ਦੰਗੇ ਫਸਾਦ ਹੋ ਜਾਂਦੇ ਆ, ਆਪਾਂ ਕਹਿ ਦਿੰਦੇ ਆ ਵੀ ਉਹ ਫਲਾਣੇ ਘਰ ਜਲਾਤੇ ਜੀ, ਕਾਰਾਂ ਜਲਾਤੀਆਂ ਜੀ, ਇਹ ਚੀਜ਼ਾਂ ਆਪਾਂ ਕਹਿ ਦਿੰਦੇ ਆ, ਹਨਾ?
ਬਿਲਕੁਲ ਬਿਲਕੁਲ।
ਉਹ ਅੱਗ ਨੂੰ ਤੁਸੀਂ ਕਿਵੇਂ, ਅੱਗ ਦਾ ਕੰਮ ਹੈ ਸਾੜਨਾ, that is ਹੁਕਮ, ਯੂਨੀਵਰਸਲ ਲਾਅ ਹੈ ਕਿ ਇਹ ਨਾ ਇੱਕ ਸਾੜਨਾ ਹੀ ਹੈ। ਉਹਦਾ ਯੂਜ਼ ਤੁਸੀਂ ਕਿਵੇਂ ਕਰ ਰਹੇ ਹੋ, ਤੁਸੀਂ ਹੱਥ ਪਾਉਣਾ ਹੈ ਨਹੀਂ ਉਸ ਅੱਗ ਦੇ ਵਿੱਚ, ਇਹ ਤੁਸੀਂ ਸੋਚਣਾ ਹੈ। ਇਹ ਤੁਹਾਡੇ ਬਿਹਾਫ ਤੇ ਆ ਕੇ ਰੱਬ ਨਹੀਂ ਸੋਚੂਗਾ, ਕਿਉਂਕਿ ਰੱਬ ਨੇ ਤੁਹਾਨੂੰ ਪਰਿਪੂਰਨ ਕਰਕੇ ਭੇਜਿਆ।
ਹੂੰ ਅਸੀਂ ਅਸੀਂ ਸੋਚਦੇ ਹਾਂ ਕਿ ਅੱਗ ਚੱਲ ਰਹੀ ਹੈ ਤਾਂ ਮਤਲਬ ਅਸੀਂ ਸੜਨਾ ਹੀ ਸੜਨਾ ਆ।
ਅਸੀਂ ਹੁਕਮ ਇਹ ਚੀਜ਼ ਸਮਝਦੇ ਹਾਂ।
ਹਾਂ, ਜੇ ਮਤਲਬ ਮੰਨ ਲਓ ਹੁਣ ਅੱਗ ਦਾ ਕੰਮ ਹੈ ਸਾੜਨਾ, ਤੇ ਮੈਂ ਉੱਥੇ ਜਾ ਕੇ ਐਵੇਂ ਹੱਥ ਪਾ ਲਾਂ ਵੀ ਨਹੀਂ ਰੱਬ ਬਚਾ ਲੂਗਾ ਜੇ ਬਚਾਉਣਾ ਹੋਇਆ ਤੇ, ਨਹੀਂ ਤਾਂ ਠੀਕ ਹੈ ਨਾ, ਆਪੇ ਬਚਾ ਲੂਗਾ, ਇਸ ਤਰ੍ਹਾਂ ਤਾਂ ਨਹੀਂ ਹੋ ਸਕਦਾ ਨਾ।
ਹੂੰ ਹਾਂ, ਬਿਲਕੁਲ ਬਿਲਕੁਲ। ਹਾਂ, ਇੱਦਾਂ ਨਹੀਂ ਹੁੰਦਾ ਗਾ।
ਫ੍ਰੀ will ਨਾਮ ਦੀ ਚੀਜ਼ ਹੈ, ਕਰਮ ਫਿਰ ਤਾਂ ਸਾਰੇ ਕਨਸੈਪਟ ਜਿਹੜੇ ਆ ਨਾ ਉਹ ਖਤਮ ਹੀ ਹੋ ਜਾਣਗੇ। ਕਰਮਾ ਵੀ ਹੈ ਨਹੀਂ ਕੁਛ, ਕੁਛ ਵੀ ਕੋਈ ਲੈਣਾ ਨਹੀਂ, ਜੋ ਸਭ ਕੁਛ ਰੱਬ ਨੇ ਹੀ ਕਰਨਾ ਹੈ।
ਹੂੰ ਹਾਂ, ਫਿਰ ਆਪਾਂ ਨੂੰ ਦਿਮਾਗ ਕਿਉਂ ਦਿੱਤਾ ਹੈ? ਸਾਨੂੰ ਕੌਨਸ਼ੀਅਸਨੈਸ ਕਿਉਂ ਦਿੱਤੀ ਹੈ?
ਹਾਂ, ਕਿਉਂ ਦਿੱਤੀ ਹੈ?
ਸਾਨੂੰ ਅਵੇਅਰ ਹੋਣ ਲਈ ਕਿਉਂ ਕਿਹਾ? ਸਾਨੂੰ ਅਵੇਕਨ ਹੋਣ ਲਈ ਕਿਉਂ ਕਿਹਾ ਆ?
ਹੂੰ
ਅਗਰ ਫ੍ਰੀ will he exist ਨਹੀਂ ਕਰਦੀ, ਅਗਰ ਸਭ ਕੁਝ ਰੱਬ ਦੀ ਹੁਕਮ ਨਹੀਂ, ਰੱਬ ਨੂੰ ਕੀ ਫਾਇਦਾ ਆ?
ਹੂੰ ਰਾਈਟ।
ਕੀ ਫਾਇਦਾ ਉਹਨੂੰ ਵੀ ਤੁਸੀਂ ਮੇਰੇ ਅਕੋਰਡਿੰਗ ਚੱਲੋ, ਜਿੱਦਾਂ ਮੈਂ ਚਾਹੁੰਦਾ ਉੱਦਾਂ ਚੱਲੋ, ਤੁਹਾਡੀ ਜ਼ਿੰਦਗੀ ਮੇਰੇ ਹਿਸਾਬ ਨਾਲ ਹੋਣੀ ਹੈ।
ਹਾਂ, ਫਿਰ ਵੀ
ਜੇ ਤੁਸੀਂ ਆਹ ਨਹੀਂ ਕੀਤਾ ਤਾਂ ਤੁਸੀਂ ਗਏ, ਬਸ ਤੁਹਾਡੀ ਜ਼ਿੰਦਗੀ ਤਬਾਹ।
ਹਾਂ, ਮਤਲਬ ਬੇਸਿਕਲੀ ਹੈ ਨਾ ਉਹ ਇਨਸਾਨ, ਪਹਿਲਾਂ ਤਾਂ ਆਪਾਂ ਰੱਬ ਨੂੰ ਇੱਕ ਵੱਡਾ ਸਾਰਾ ਇਨਸਾਨ ਬਣ ਮੰਨਣਾ ਬੰਦ ਕਰੀਏ।
ਹੂੰ ਹੂੰ
it's like ਕਿ ਕਨਸੈਪਟ ਮੰਨੀਏ ਕਿ ਇੱਕ ਲਾਈਟ ਹੈ, ਹਨਾ, ਆਪਾਂ ਡਿਵਾਈਨ ਲਾਈਟ ਕਹਿ ਲਈਏ, ਉਹਦੇ ਵਿੱਚੋਂ ਹੀ, ਉਸ ਲਾਈਟ ਵਿੱਚੋਂ ਆਪਾਂ ਸਾਰੇ ਆਏ ਹਾਂ।
ਹੂੰ ਹੂੰ ਹੂੰ
ਉਸ ਤੋਂ ਬਾਅਦ ਅੱਗੇ ਆਪਣੀ ਆਪਣੀ ਜਰਨੀ ਸਟਾਰਟ ਹੁੰਦੀ ਹੈ।
ਬਿਲਕੁਲ।
ਐਟ the and ਆਪਾਂ ਉਸੇ ਲਾਈਟ ਦੇ ਵਿੱਚ ਇੱਕਮਿਕ ਹੋਣਾ ਕੌਨਸ਼ੀਅਸ ਹੋ ਕੇ। ਉਸ ਕੌਨਸ਼ੀਅਸ ਉਹ ਕੌਨਸ਼ੀਅਸਨੈਸ ਜਦੋਂ ਆਪਾਂ ਅਚੀਵ ਕਰ ਲੈਂਦੇ ਹਾਂ ਤਾਂ ਆਪਾਂ ਪਰਮਾਤਮਾ ਦੇ ਨਾਲ ਇੱਕਮਿਕ ਹੋ ਜਾਂਦੇ ਹਾਂ।
ਹੂੰ
ਪਰ ਇਹਦੇ ਵਿੱਚ ਕਿਤੇ ਵੀ ਇਹ ਨਹੀਂ ਹੈਗਾ ਆਪਾਂ ਹੁਕਮ ਨੂੰ ਗਲਤ ਲੈ ਕੇ ਚੱਲਦੇ ਰਹੇ। ਅਸੀਂ ਫੇਰ ਕਹਿ ਰਹੇ ਹਾਂ ਵੀ ਇਹ ਸਾਡੇ ਵਿਊ ਪੁਆਇੰਟਸ ਹੈ, ਜੇ ਕੋਈ ਅਲਾਈਨ ਕਰ ਪਾਉਂਦਾ ਜਾਂ ਇਸ ਅਸੀਂ ਕੋਸ਼ਿਸ਼ ਕੀਤੀ ਹੈ ਵੀ ਗੁੰਮਰਾਹ ਨਾ ਕੀਤਾ ਜਾਵੇ ਜਾਂ ਜਿਹੜੇ ਮਤਲਬ ਲੋਕ ਭੋਲੇ ਭਾਲੇ ਲੋਕਾਂ ਨੂੰ ਨਾ ਮਤਲਬ ਉਹ ਨਾ ਮਿਲੇ ਕਿ ਇੱਕ ਧੰਦਾ ਮਿਲ ਜਾਂਦਾ ਆਪਾਂ ਨੂੰ ਮਤਲਬ ਲੁੱਟਣ ਦਾ।
ਹੂੰ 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 ਹੂੰ
ਉਹ ਚੀਜ਼ ਤੋਂ ਬਚਣ ਲਈ ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਜਿੰਨਾ ਕੁ ਸਾਨੂੰ ਸਮਝ ਹੈਗੀ ਆ, ਜਿੰਨੇ ਜਿਵੇਂ ਅਸੀਂ ਐਕਸਪੀਰੀਅੰਸ ਕਰ ਰਹੇ ਹਾਂ ਚੀਜ਼ਾਂ, ਅਸੀਂ ਆਪਣਾ ਵਿਊ ਪੁਆਇੰਟ ਸ਼ੇਅਰ ਕਰੀਏ।
ਹੂੰ
ਬਾਕੀ ਤੁਹਾਡੀ ਅਗਰ ਕੋਈ ਹੋਰ ਵਿਊ ਪੁਆਇੰਟ ਨੇ ਜਾਂ ਤੁਸੀਂ ਕੁਝ ਹੋਰ ਸੋਚਦੇ ਹੋ ਇਸ ਬਾਰੇ ਜਾਂ ਹੁਕਮ ਦੇ ਕਨਸੈਪਟ ਨੂੰ ਤੁਸੀਂ ਕਿਸੇ ਹੋਰ ਤਰ੍ਹਾਂ ਨਾਲ ਡਿਫਾਈਨ ਕਰਦੇ ਹੋ, ਤਾਂ you are most welcome, ਤੁਸੀਂ ਸਾਨੂੰ ਦੱਸ ਸਕਦੇ ਹੋ।
ਹੂੰ
ਅਸੀਂ ਹਮੇਸ਼ਾ ਡਿਸਕਸ਼ਨਸ ਲਈ ਓਪਨ ਹੈ। ਅਸੀਂ ਜ਼ਰੂਰ ਸਿੱਖਣਾ ਚਾਹਾਂਗੇ ਅਗਰ ਕੋਈ ਸਾਨੂੰ ਲੱਗੂਗਾ ਕਿ ਇਹ ਚੀਜ਼, ਇਹ ਤੁਹਾਡੀ ਗੱਲ ਜਿਹੜੀ ਹੈਗੀ ਸਾਨੂੰ ਲੱਗ ਰਹੀ ਹੈ ਵੀ ਹਾਂਜੀ ਇਸ ਤਰ੍ਹਾਂ ਵੀ ਹੋ ਸਕਦਾ, ਤਾਂ ਅਸੀਂ ਜ਼ਰੂਰ ਉਸ ਚੀਜ਼ ਨੂੰ ਮੰਨਣ ਦੀ ਕੋਸ਼ਿਸ਼ ਕਰਾਂਗੇ। ਪਰ ਅਗੇਨ ਕਦੇ ਕੋਈ ਕਿਸੇ ਦੇ ਕਹਿਣ ਤੇ ਤੁਸੀਂ ਨਹੀਂ ਮੰਨਣਾ, ਜੋ ਚੀਜ਼ ਤੁਹਾਡੇ ਨਾਲ ਅਲਾਈਨ ਹੋ ਰਹੀ ਹੈ ਜਾਂ ਤੁਹਾਨੂੰ ਚੰਗੀ ਲੱਗ ਰਹੀ ਹੈ, ਤੁਸੀਂ ਉਸ ਨੂੰ ਉਸ ਤਰੀਕੇ ਨਾਲ ਮੰਨੋ ਤੇ ਸਮਝੋ, ਰਾਈਟ?
ਹੂੰ ਮੈਂ ਇੱਕ ਗੱਲ ਹੋਰ ਐਡ ਕਰਨਾ ਚਾਹਾਂਗੀ ਕਿ ਰੱਬ ਪਿਆਰ ਕਰਨ ਵਾਲੀ ਚੀਜ਼ ਹੈ, ਰੱਬ ਤੋਂ ਡਰਨ, ਰੱਬ ਕੋਈ ਡਰਨ ਵਾਲੀ ਚੀਜ਼ ਨਹੀਂ ਹੈਗੀ ਗੀ।
ਹੂੰ ਹਾਂ।
ਰੱਬ ਦੇ ਹੀ ਤਾਂ ਅਸੀਂ ਸਾਰੇ ਬਣਾਏ ਹੋਏ ਹਾਂ। ਲਾਈਕ ਉਹ ਰੱਬ ਨਹੀਂ ਜਿਹੜਾ ਬੰਦੇ ਬੰਦਿਆਂ ਵਾਂਗ ਆਪਾਂ ਇਮੈਜਿਨ ਕਰ ਲੈਂਦੇ ਹਾਂ ਜੋ ਕੁਰਸੀ 'ਤੇ ਬੈਠਾ ਆ, ਬਟ ਹਾਂ, ਆਪਾਂ ਸਾਰੇ ਉਹਦਾ ਹੀ ਪਾਰਟ ਆ, ਇਸ ਯੂਨੀਵਰਸ ਦਾ ਹੀ ਪਾਰਟ ਆ।
ਹੂੰ
ਤਾਂ ਆਪਾਂ ਉਹਦੇ ਤੋਂ ਡਰਨ ਦੀ ਬਜਾਏ ਉਹਦੇ ਰਾਹ 'ਤੇ ਚੱਲੀਏ, ਉਹਨੂੰ ਮਿਲਣ ਦੀ ਕੋਸ਼ਿਸ਼ ਕਰੀਏ, ਕਿ ਉਹਦੇ ਵਿੱਚ ਮਰਜ ਹੋਣ ਦੀ ਕੋਸ਼ਿਸ਼ ਕਰੀਏ, ਰੈਦਰ then ਕਿ ਉਹਦੇ ਤੋਂ ਡਰ ਕੇ ਪਾਪ, ਪੁੰਨ, ਸਵਰਗ, ਨਰਕ ਇਹਨਾਂ ਚੀਜ਼ਾਂ ਦੇ ਵਿੱਚ ਇੰਟੈਂਗਲ ਹੋਈਏ।
ਹੂੰ ਰਾਈਟ। ਹੂੰ ਹਾਂ, ਤੇ ਪਲੀਜ਼ ਮੇਰੀ ਬੇਨਤੀ ਹੈ ਵੀ ਕੋਈ ਵੀ ਐਵੇਂ ਘੜੀਸਦਾ ਹੋਇਆ ਨਹੀਂ ਲੈ ਕੇ ਜਾਊਗਾ ਤੁਹਾਨੂੰ।
ਹੂੰ
ਪਲੀਜ਼ ਇਹਨਾਂ ਚੀਜ਼ਾਂ ਤੋਂ ਡਰਨਾ ਆਪਾਂ ਬੰਦ ਕਰੀਏ। ਇਹ ਤਾਂ I can assure you ਕਿ ਇਹ ਚੀਜ਼ਾਂ ਨਹੀਂ ਹੈ ਕੋਈ ਵੀ।
ਹੂੰ
ਜ- ਜੋ ਹੈ ਹੀ ਰੱਬ, ਉਹ ਕੋਈ ਇਨਸਾਨ ਤਾਂ ਹੈ ਨਹੀਂ। ਜੋ ਹੈ ਹੀ ਹੈ ਰੱਬ, ਉਹ ਕਿਉਂ ਆਪਦੇ ਬੱਚਿਆਂ ਨੂੰ, ਜਿਹਨੂੰ ਆਪ ਹੀ ਉਹਨੇ ਅ, ਪੈਦਾ ਕੀਤਾ, ਤੇ ਉਹਨਾਂ ਨੂੰ ਘੜੀਸਦਾ ਹੋਇਆ ਲਿਜਾਊਗਾ?
ਹੂੰ
ਕੋਈ ਵੀ ਅ, ਮਤਲਬ ਇਦਾਂ ਇਹਦੇ 'ਚ ਕੋਈ ਸੱਚਾਈ ਨਹੀਂ।
ਹੂੰ
ਮੈਨੂੰ ਸਮਝ ਹੀ ਨਹੀਂ ਆਉਂਦੀ ਵੀ ਆਪਾਂ ਹੁਣ ਤੱਕ ਇਹ ਕਿਵੇਂ ਸੁਣ ਰਹੇ ਹਾਂ ਚੀਜ਼ਾਂ।
ਯਾਰ, ਸਾਡੇ ਪੇਰੈਂਟਸ ਕਦੀ ਇਹ ਨਹੀਂ ਸੋਚ ਸਕਦੇ, ਚਾਹੇ ਅਸੀਂ ਮਾੜੇ ਤੋਂ ਮਾੜਾ ਕਰਮ ਵੀ ਕਿਉਂ ਨਾ ਕੀਤਾ ਹੋਵੇ, ਉਹ ਨਹੀਂ ਸੋਚ ਸਕਦੇ ਕਿ ਤੁਹਾਡੇ ਤੁਹਾਨੂੰ ਘੜੀਸ ਕੇ ਲੈ ਕੇ ਜਾਣਾ ਆ।
ਹਾਂ, ਰਾਈਟ, ਪੇਰੈਂਟਸ ਤੱਕ ਆਪਾਂ ਨੂੰ ਮਾਫ ਕਰ ਦਿੰਦੇ ਆ। ਬਿਲਕੁਲ, ਪੇਰੈਂਟਸ ਤੱਕ ਮਾਫ ਕਰ ਦਿੰਦੇ ਆ ਇੱਕ ਟਾਈਮ ਤੇ ਆ ਕੇ, ਤੇ ਉਹ ਤਾਂ ਫੇਰ ਰੱਬ ਹੈ, ਤੇ ਉਹ ਤੋਂ ਆਪਾਂ ਸੋਚ ਰਹੇ ਹਾਂ ਵੀ ਇਹ ਮੇਰੇ ਤੋਂ ਗਲਤੀ ਹੋ ਗਈ, ਮੈਂ ਮਾੜੇ ਕਰਮ ਕਰੀ ਜਾਂਦਾ ਤੇ ਹੁਣ ਮੈਨੂੰ ਘੜੀਸਦੇ ਹੋਏ ਲੈ ਕੇ ਜਾਣਗੇ ਜੀ, ਫਿਰ ਉੱਥੇ ਜਾ ਕੇ ਮੇਰਾ ਲੇਖਾ ਜੋਖਾ ਕਰਨਗੇ, ਹਾਂ ਬਈ ਕੀ ਕਰਕੇ ਆਇਆ ਹੈ।
ਹਾਂ। ਹੂੰ ਹਾਂ, ਕਿਹੇ ਨੇ ਲੇਖਾ ਜੋਖਾ ਇਹੋ ਜਿਹੀ ਕੋਈ।
ਆਪ ਹੀ ਕਰਨਾ ਹੈ। ਤੇ ਅੱਛਾ, ਦੂਸਰੀ ਗੱਲ, ਤੁਹਾਡੇ ਕਰਮਾਂ ਦਾ ਹਿਸਾਬ ਨਾ ਇੱਥੇ ਹੀ ਹੋਣਾ।
ਹਾਂ।
ਜਿਹੜੇ ਕਰਮ ਤੁਸੀਂ ਬਣਾ ਰਹੇ ਹੋ, ਉਹਦਾ ਹਿਸਾਬ ਕਿਤਾਬ ਇੱਥੇ ਹੀ ਹੋਣਾ।
ਹੂੰ
ਜਦੋਂ ਆਪਾਂ ਕਹਿੰਦੇ ਨਾ ਵੀ ਇੱਥੇ ਹੀ ਹੋਣਾ, ਇੱਥੇ ਹੀ ਸਵਰਗ ਹੈ, ਇੱਥੇ ਹੀ ਨਰਕ ਹੈ, that means ਕਿ ਉਹ ਚਾਹੇ ਇਸ ਜਨਮ 'ਚ ਹੋ ਜੇ ਹਿਸਾਬ ਕਿਤਾਬ, ਨਹੀਂ ਤਾਂ ਫੇਰ ਤੁਹਾਨੂੰ ਦੁਬਾਰਾ ਜਨਮ ਲੈਣਾ ਪਊਗਾ, ਫੇਰ ਉਹ ਚੀਜ਼ਾਂ ਦਾ ਹਿਸਾਬ ਕਿਤਾਬ ਹੋਊਗਾ। ਹੋਊਗਾ ਸਭ ਇੱਥੇ ਹੀ, ਹੋਰ ਕਿਤੇ ਨਹੀਂ ਜਾਣਾ ਤੁਸੀਂ ਵੀ ਉਹਦਾ ਹਿਸਾਬ ਕਿਤਾਬ ਕਰਨ ਵੱਖਰੀ ਜਗ੍ਹਾ ਤੇ ਜਾਓਗੇ।
ਹੂੰ
ਜਿਹੜੇ ਕਰਮ ਇੱਥੇ ਬਣਾ ਰਹੇ ਹੋ, ਉਹਨਾਂ ਦਾ ਹਿਸਾਬ ਕਿਤਾਬ ਇੱਥੇ ਹੀ ਹੋਣਾ, ਰਾਈਟ?
ਹੂੰ ਹੁਕਮ ਨੂੰ ਲੈ ਕੇ ਮੇਰੇ ਮਾਇੰਡ 'ਚ ਇੱਕ ਹੋਰ ਗੱਲ ਆਈ ਹੈ ਕਿ ਅ, ਜਿੱਦਾਂ ਆਪਾਂ ਐਗਜ਼ਾਮਪਲਸ ਨਾਲ ਤਾਂ ਸਮਝਾਤਾ, ਇੱਕ ਨਿੱਕਾ ਜਿਹਾ ਕਨਸੈਪਟ ਮੇਰੇ ਮਾਇੰਡ 'ਚ ਆਇਆ ਸੀ ਕਿ ਜਦੋਂ ਜਿੱਦਾਂ ਆਪਾਂ ਤਾਂ ਟਾਇਰ ਦੀ ਗੱਲ ਕੀਤੀ ਸੀ, we all have soul power, ਠੀਕ ਹੈ?
ਹੂੰ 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 ਰਾਈਟ।
ਸਾਡੇ ਸਾਰਿਆਂ ਕੋਲ ਸੋਲ ਪਾਵਰ ਹੈਗੀ ਹੈ। ਵਿਦ ਟਾਈਮ ਜੋ ਕਰਮ ਅਸੀਂ ਕਰਦੇ ਆ ਨਾ, ਉਹਦੇ ਉਹਦੇ ਤੇ ਡਿਪੈਂਡ ਕਰਦਾ ਕਿ ਸਾਡੀ ਸੋਲ ਪਾਵਰ ਘਟੂਗੀ ਜਾਂ ਵਧੂਗੀ, ਠੀਕ ਹੈ?
ਇਹ ਵਧੂਗੀ। ਹੂੰ
ਅਗਰ ਸਾਡੀ ਸੋਲ ਪਾਵਰ ਵਿਦ ਟਾਈਮ ਘਟ ਰਹੀ ਹੈ, ਠੀਕ ਹੈ, ਤੁਸੀਂ ਲੋ ਫੀਲ ਕਰੋਗੇ, ਸਟ੍ਰੈਸਡ ਫੀਲ ਕਰੋਗੇ, ਐਂਸ਼ੀਅਸ ਫੀਲ ਕਰੋਗੇ, ਗੁੱਸਾ ਆਊਗਾ, ਈਰਖਾ ਹੋਊਗੀ, ਲਸਟਫੁਲ ਹੋਵੋਗੇ, ਮਤਲਬ ਤੁਹਾਡੀ ਸੋਲ ਪਾਵਰ ਘਟ ਰਹੀ ਹੈ ਹਰ ਟਾਈਮ।
ਹੂੰ
ਜਿਵੇਂ ਜਿਵੇਂ ਤੁਹਾਡੀ ਸੋਲ ਪਾਵਰ ਘਟੂਗੀ, ਤੁਸੀਂ ਆਪਣੇ ਵੱਲ ਧਿਆਨ ਨਹੀਂ ਦਿਓਗੇ, ਕੌਨਸ਼ੀਅਸ ਨਹੀਂ ਹੋਵੋਗੇ, ਆਪਣੇ ਆਪ ਨੂੰ ਰੀਚਾਰਜ ਨਹੀਂ ਕਰੋਗੇ to connect with the divine power, ਹੈ ਨਾ? ਤੁਸੀਂ ਆਪਣੇ ਆਪ ਨੂੰ ਲੋ ਰੱਖੋਗੇ ਤਾਂ ਵਿਦ ਟਾਈਮ ਉਹ ਘਟਦੀ ਜਾਊਗੀ, ਘਟਦੀ ਜਾਊਗੀ। ਬਟ ਇਨ ਬਿਟਵੀਨ ਆ ਕੇ ਤੁਹਾਨੂੰ ਲੱਗਿਆ ਕਿ ਹਾਂ ਵੀ ਹੁਣ ਮੈਨੂੰ ਨਾ ਧਿਆਨ ਰੱਖਣ ਦੀ ਲੋੜ ਹੈ, ਮੈਨੂੰ ਕੌਨਸ਼ੀਅਸ ਹੋਣ ਦੀ ਲੋੜ ਹੈ, ਮੈਂ ਬਹੁਤ ਜ਼ਿਆਦਾ ਡਰੇਨ ਹੋ ਚੁੱਕੀ ਹਾਂ। ਉਸ ਪੁਆਇੰਟ 'ਤੇ ਜਾ ਕੇ ਅਗਰ ਤੁਸੀਂ ਉਹਨੂੰ ਰਿਕਵਰ ਕਰਦੇ ਹੋ ਨਾ, ਤਾਂ ਤੁਸੀਂ ਅੱਗੇ ਪਹੁੰਚ ਜਾਓਗੇ। ਬਟ ਅਗਰ ਤੁਸੀਂ ਉੱਥੇ ਜਾ ਕੇ ਰਿਕਵਰ ਨਹੀਂ ਕਰਦੇ, ਤੁਸੀਂ ਉੱਥੋਂ ਡਿਪਲੀਟ ਹੋਰ ਹੁੰਦੇ ਜਾਂਦੇ ਹੋ, ਤਾਂ ਸ਼ਾਇਦ ਉਹ ਤੁਹਾਡਾ ਐਂਡ ਪੁਆਇੰਟ ਹੋ ਸਕਦਾ ਹੈ, ਕਿਉਂਕਿ ਤੁਹਾਡੀ ਸੋਲ ਨੂੰ ਇਹ ਲੱਗੂਗਾ ਕਿ this body is not enough ਜਿਹਦੇ 'ਤੇ ਮੈਂ ਆਪਣੇ ਕੀਤੇ ਹੋਏ ਕਰਮਾਂ ਨੂੰ ਸੈੱਟ ਕਰ ਸਕਾਂ, ਕਿਉਂਕਿ ਮੈਂ ਇਹ ਸਰੀਰ ਲਿਆ ਸੀ ਆਪਣੇ ਕਰਮਾਂ ਨੂੰ ਸੈੱਟ ਕਰਨ ਵਾਸਤੇ, ਆਪਣੇ ਆਪ ਨੂੰ ਇੱਕ ਕੌਨਸ਼ੀਅਸਨੈਸ ਦੇ ਵਿੱਚ ਮਰਜ ਕਰਨ ਵਾਸਤੇ, ਬਟ ਮੈਂ ਆਪਣੇ ਆਪ ਨੂੰ ਇੰਨਾ ਕੁ ਜ਼ਿਆਦਾ ਡਿਪਲੀਟ ਕਰ ਲਿਆ ਹੋਇਆ ਆ ਕਿ ਹੁਣ ਇਹ ਬਾਡੀ ਮੈਂ ਨਹੀਂ ਰੱਖ ਸਕਦੀ ਗੀ।
ਹੂੰ ਹੂੰ ਪਰ ਮੈਂ ਕਰ ਕੁਛ ਹੋਰ ਹੀ ਰਿਹਾ।
ਸ਼ਾਇਦ ਮੈਨੂੰ ਇਹਦੇ ਵਿੱਚੋਂ ਮਤਲਬ ਸੋਲ ਤੜਫ ਜਾਂਦੀ ਹੈ ਅੰਦਰੋਂ ਅਤੇ ਉਹਨੂੰ ਛੱਡਣਾ ਪੈਂਦਾ ਉਹ ਸਰੀਰ।
ਹੂੰ
ਅਤੇ ਹੁਕਮ ਇਹ ਹੈ ਕਿ ਜਦੋਂ ਤੱਕ ਤੁਸੀਂ ਸੋਲ ਪਾਵਰ ਨੂੰ ਕੀ ਕਹਿ ਸਕਦੇ ਹਾਂ ਰੱਖੋਗੇ,
ਹੂੰ ਐਨਰਜਾਈਜ਼ ਰੱਖੋਗੇ।
ਹਾਂ, ਜਦੋਂ ਤੱਕ ਤੁਸੀਂ ਸੋਲ ਪਾਵਰ ਨੂੰ ਚਾਰਜਡ ਰੱਖੋਗੇ, ਐਨਰਜਾਈਜ਼ਡ ਰੱਖੋਗੇ, ਆਪਣੇ ਆਪ ਨੂੰ ਐਨਰਜਾਈਜ਼ਡ ਰੱਖੋਗੇ, ਓਨੀ ਦੇਰ ਤੁਸੀਂ ਮਤਲਬ ਉਦੋਂ ਤੱਕ ਤੁਸੀਂ ਇਸ ਧਰਤੀ 'ਤੇ ਹੈਗੇ ਹੋ, ਠੀਕ ਹੈ?
ਹੂੰ ਰਾਈਟ।
ਇਹ ਇੱਕ ਹੁਕਮ ਇਹ ਹੈ ਕਿ ਤੁਸੀਂ ਵੇਖਣਾ ਹੈ ਵੀ ਤੁਸੀਂ ਕਿੰਨੀ ਦੇਰ ਤੱਕ ਉਸ ਚੀਜ਼ ਨੂੰ ਰੱਖ ਸਕਦੇ ਹੋ, ਤੇ ਜਦੋਂ ਤੁਸੀਂ ਉਹਨੂੰ ਤਿਆਗ ਦਿੱਤਾ ਕਿ ਨਹੀਂ, ਹੁਣ ਮੇਰੇ ਵੱਸ ਦੀ ਗੱਲ ਨਹੀਂ ਹੈਗੀ ਗੀ, ਤਾਂ ਉਸ ਟਾਈਮ ਤੁਸੀਂ ਉਹ ਸਰੀਰ ਛੱਡ ਦੋਗੇ।
ਹੂੰ। ਹੂੰ। ਇੱਕ ਹੋਰ ਮੈਨੂੰ ਇਹਦੇ ਤੋਂ ਇਹ ਗੱਲ ਯਾਦ ਆ ਗਈ ਕਿ ਜਿਵੇਂ ਮੰਨ ਲਓ ਕਿਸੇ ਦੀ ਛੋਟੀ ਜ਼ਿੰਦਗੀ ਸੀਗੀ, ਤਾਂ ਉਹਦਾ ਮਤਲਬ ਕਿਤੇ ਵੀ ਇਹ ਨਹੀਂ ਹੁੰਦਾ ਵੀ ਉਹਨੂੰ ਕੋਈ ਪਨਿਸ਼ਮੈਂਟ ਮਿਲੀ ਹੈ।
ਹਾਂ।
ਲੌਂਗ ਲਾਈਫ ਦਾ ਮਤਲਬ ਇਹ ਨਹੀਂ ਹੁੰਦਾ ਵੀ ਕੋਈ ਬਲੈਸਿੰਗ ਹੈ ਜਾਂ ਕੋਈ ਰਿਵਾਰਡ ਹੈ, ਰਾਈਟ?
ਹੂੰ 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 ਹੂੰ
ਹਨਾ, ਇਹ ਚੀਜ਼ ਆਪਾਂ ਗਲਤ ਲੈ ਜਾਂਦੇ ਹਾਂ ਵੀ ਸ਼ਾਰਟ ਲਾਈਫ ਹੈ ਤਾਂ ਕੋਈ ਪਨਿਸ਼ਮੈਂਟ ਹੈ, ਰਾਈਟ?
ਹੂੰ
ਇਹਨੂੰ ਜੇ ਆਪਾਂ ਥੋੜਾ ਹੋਰ ਆਪਾਂ ਐਕਸਪਲੇਨ ਕਰ ਦਈਏ।
ਹਾਂ ਹਾਂ ਬਿਲਕੁਲ। ਪਹਿਲਾਂ ਮੈਂ ਇੱਕ ਲਾਈਨ ਐਡ ਕਰਨੀ ਰਹਿ ਗਈ ਕਿ ਇਨ ਸ਼ਾਰਟ ਆਪਣਾ ਕੁਐਸਚਨ ਇਹ ਸੀ ਕਿ ਹੁਕਮ ਅਗਰ ਹੈ ਤਾਂ ਕਰਮਾਂ ਦਾ ਕੀ ਰੋਲ ਹੈ?
ਹੂੰ।
ਕਰਮਾਂ ਦੇ ਬੇਸ ਤੇ ਤੁਹਾਡਾ ਹੁਕਮ ਡਿਸਾਈਡ ਹੁੰਦਾ ਆ।
ਹੂੰ ਹੁਕਮ ਜਿਹੜਾ ਯੂਨੀਵਰਸਲ ਲਾਅ ਹੈ, ਉਹ ਤਾਂ ਹੈ ਹੀ ਹੈ।
ਜੋ ਹੈ ਹੀ ਹੈ, ਹਾਂ।
ਮਰਨਾ ਹੈ, ਡਿਸਾਈਡਡ ਹੈ, ਪਰ ਕਦੋਂ ਤੇ ਕਿਵੇਂ, ਇਹ ਡਿਸਾਈਡ ਤੁਸੀਂ ਕਰਨਾ ਆਪਦੇ ਕਰਮਾਂ ਦੇ ਨਾਲ, ਪਲੱਸ ਜੋ ਵੀ ਇਨਵਾਇਰਮੈਂਟਲ ਫੈਕਟਰਸ ਹੈ ਜਾਂ ਜੋ ਵੀ ਤੁਸੀਂ ਜਿੰਨੇ ਕੌਨਸ਼ੀਅਸ।
ਡਿਸਾਈਡਡ ਹੈ। ਹੂੰ। ਹੁਕਮ ਦੱਸਦਾ ਕਿ ਤੁਸੀਂ ਮਰਨਾ ਆ, ਬਟ ਉੱਥੋਂ ਤੱਕ ਪਹੁੰਚਣਾ ਕਿਵੇਂ ਆ, ਉਹ ਤੁਹਾਡੇ ਕਰਮ ਦੱਸਦੇ ਨੇ।
ਹੂੰ।
ਹੁਕਮ ਇਹ ਆ, ਹੋਰ ਇਹ ਨਹੀਂ ਹੈ ਹੁਕਮ ਕਿ ਬਹਿ ਜਾਓ ਤੇ ਬਸ ਚਿੱਲ ਕਰੋ ਕਿ ਨਹੀਂ ਕੁਛ ਨਹੀਂ ਹੈ, ਰੱਬ ਨੇ ਜੋ ਕਰਨਾ ਉਹੀ ਕਰਨਾ ਆ। ਹੁਣ ਆਪਾਂ ਗੱਲ ਕਰ ਰਹੇ ਸੀਗੇ।
ਹੂੰ। ਵੀ ਕਿਸੇ ਦੀ ਛੋਟੀ ਜ਼ਿੰਦਗੀ ਹੈ, ਮੰਨ ਲਓ ਕਿਸੇ ਦੀ ਛੋਟੀ ਉਮਰ 'ਚ ਡੈਥ ਹੋ ਰਹੀ ਹੈ, ਦੈਟ ਇਹ ਇਹਦਾ ਮਤਲਬ ਇਹ ਨਹੀਂ ਹੈਗਾ ਵੀ ਉਹਦੀ ਕੋਈ ਪਨਿਸ਼ਮੈਂਟ ਸੀਗੀ, ਤੇ ਇਹ ਨਹੀਂ ਹੈ ਜੇ ਕੋਈ ਲੌਂਗ ਲਾਈਫ, ਲੰਬੀ ਜ਼ਿੰਦਗੀ ਜਿਉ ਰਿਹਾ, ਦਾ ਮਤਲਬ ਇਹ ਨਹੀਂ ਹੈਗਾ ਵੀ ਉਹਨੂੰ ਕੋਈ ਰਿਵਾਰਡ ਮਿਲਿਆ, ਹਨਾ?
ਹਾਂ। ਹੂੰ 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 ਬਿਲਕੁਲ, ਹੂੰ। ਬਿਲਕੁਲ।
It's like ਇਹ ਤੁਹਾਡੇ ਬਹੁਤ ਸਾਰੇ ਫੈਕਟਰਸ ਇੱਥੇ ਵਰਕ ਕਰਦੇ ਆ। ਕਈ ਵਾਰ ਹੁੰਦਾ ਵੀ ਕੋਈ ਇੰਟੈਲੀਜੈਂਟ ਹੋ ਜਾਂਦਾ ਜਾਂ ਬਹੁਤ ਕੌਨਸ਼ੀਅਸ ਹੋ ਜਾਂਦਾ, ਜਿਹੜੀਆਂ ਚੀਜ਼ਾਂ ਉਹਨੂੰ ਸਿੱਖਣੀਆਂ ਚਾਹੀਦੀਆਂ ਸੀਗੀਆਂ ਉਹਨੇ ਸਿੱਖ ਲਈਆਂ, ਤਾਂ ਉਹਨੂੰ ਉਦੋਂ ਤੁਸੀਂ ਇੱਥੇ ਇਹਨੂੰ ਹਿਊਮਨ ਬਾਡੀ ਜੇ ਆਪਾਂ ਨਾ ਦੇਖੀਏ ਤਾਂ ਸੋਲ ਨੂੰ ਲੱਗਦਾ ਕਿ ਜੋ ਮੈਂ ਇਸ ਬਾਡੀ 'ਚ ਰਹਿ ਕੇ ਸਿੱਖਣਾ ਸੀ, that's completed, ਮੈਨੂੰ ਹੁਣ ਇੱਥੋਂ ਜਾਣਾ ਚਾਹੀਦਾ।
ਹੂੰ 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 ਹਾਂ।
ਤਾਂ ਉਹ ਜਦੋਂ ਡਿਸਾਈਡ ਕਰ ਲੈਂਦੀ ਹੈ ਤਾਂ ਕਈ ਵਾਰ ਹੁੰਦਾ ਕਿ ਛੋਟੀ ਉਮਰ ਦੇ ਵਿੱਚ ਆਪਾਂ ਕਹਿੰਦੇ ਹਾਂ ਕਿ ਕੋਈ ਬੰਦਾ ਚਲਾ ਗਿਆ। ਇਹ ਰੀਜ਼ਨ ਹੋ ਸਕਦਾ, ਪਰ ਨਿਰਾ ਹੀ ਇਹੀ ਰੀਜ਼ਨ ਜ਼ਰੂਰੀ ਨਹੀਂ ਵੀ ਇਹੀ ਰੀਜ਼ਨ ਹੋਵੇ, ਹੋਰ ਬੜੇ ਫੈਕਟਰਸ ਹੈ।
ਹੂੰ। ਹਾਂ, ਬਹੁਤ ਫੈਕਟਰਸ ਨੇ, ਇੱਕ ਫੈਕਟਰ ਨਹੀਂ ਹੈਗਾ ਗਾ।
ਇਹ ਮੈਂ ਦੱਸ ਰਹੀ ਹਾਂ, ਕਈਆਂ ਨੂੰ ਆਪਾਂ ਕਹਿੰਦੇ ਹੁੰਦੇ ਵੀ ਨਾ ਇਹ ਆਪਦੀ ਉਮਰ ਤੋਂ ਜ਼ਿਆਦਾ ਸਿਆਣਾ ਲੱਗਦਾ ਸੀ। ਜਦੋਂ ਆਪਾਂ ਕਿਸੇ ਦੀ ਡੈਥ ਹੁੰਦੀ, ਆਪਾਂ ਕਹਿੰਦੇ ਉਮਰ ਤੋਂ ਜ਼ਿਆਦਾ ਸਿਆਣਾ ਸੀ ਜਾਂ ਸਿਆਣੀਆਂ ਗੱਲਾਂ ਕਰਦਾ ਸੀਗਾ।
ਹੂੰ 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 ਹੂੰ
ਕਈ ਵਾਰ ਹੁੰਦਾ ਕਿ ਬੰਦਾ ਕੌਨਸ਼ੀਅਸ ਹੋ ਚੁੱਕਿਆ ਹੁੰਦਾ, ਕਿਉਂਕਿ ਕੌਨਸ਼ੀਅਸ ਹੋਣਾ ਉਮਰ ਡਿਸਾਈਡ ਨਹੀਂ ਕਰਦੀ।
ਹੂੰ ਉਹਦਾ ਇੱਕ ਅੱਧਾ ਚੈਪਟਰ ਰਹਿੰਦਾ ਹੁੰਦਾ ਆ ਜੋ ਕਿ ਉਹ ਕੰਪਲੀਟ ਕਰਨ ਆਇਆ ਹੁੰਦਾ ਆ।
ਇਹ ਹਾਂ, ਰਾਈਟ।
ਠੀਕ ਹੈ।
ਕਈ ਵਾਰ ਐਂ ਹੁੰਦਾ ਵੀ ਆਪਾਂ ਸੋਚਦੇ ਹਾਂ ਵੀ ਜੇ ਬੰਦਾ ਸੱਠ ਸੱਤਰ ਸਾਲ ਦਾ ਤਾਂ ਉਹ ਬਹੁਤ ਕੌਨਸ਼ੀਅਸ ਹੈ, ਤੇ ਜਿਹੜਾ ਕੋਈ ਦਸ ਸਾਲ ਦਾ ਜਵਾਕ ਹੈ ਉਹਨੂੰ ਕੌਨਸ਼ੀਅਸਨੈਸ ਨਹੀਂ ਹੈਗੀ।
ਹੂੰ।
ਇਸ ਤਰ੍ਹਾਂ ਨਹੀਂ ਹੁੰਦਾ।
ਬਿਲਕੁਲ ਬਿਲਕੁਲ।
ਸੋਲਸ ਜਿਹੜੀਆਂ ਹੈਗੀਆਂ ਉਹ ਡਿਸਾਈਡ ਕਰਦੀਆਂ ਵੀ ਤੁਸੀਂ ਕਿੰਨੇ ਕੌਨਸ਼ੀਅਸ ਹੋ, ਹਨਾ? ਕਈ ਵਾਰ ਕਿਸੇ ਛੋਟੇ ਬੱਚੇ 'ਚ ਵੀ ਕੋਈ ਪੁਰਾਣੀ ਸੋਲ ਹੋ ਸਕਦੀ ਹੈ, ਤੇ ਕਈ ਵਾਰ ਕਿਸੇ ਸੱਠ ਸਾਲ ਦੇ ਬੰਦੇ ਦੇ ਵਿੱਚ ਵੀ ਯੰਗ ਸੋਲ ਹੋ ਸਕਦੀ ਹੈ, ਜਿਹੜੀ ਹਜੇ ਤੀਕਰ ਭਟਕ ਰਹੀ ਹੈ, ਉਹਨੇ ਆਪਦੀਆਂ ਚੀਜ਼ਾਂ ਨਹੀਂ ਸਿੱਖੀਆਂ, ਉਹਨੇ ਉਹ ਚੀਜ਼ਾਂ ਤੇ ਕੰਮ ਨਹੀਂ ਕੀਤਾ, ਤਾਂ ਉਹ ਬਾਰ-ਬਾਰ ਗੇੜੇ ਕੱਢ ਰਿਹਾ।
ਹੂੰ। ਯੰਗ ਸੋਲ ਸੋਲ ਹੋ ਸਕਦੀ। ਹੂੰ ਹੂੰ
ਸੋ ਮੈਨੂੰ ਲੱਗਦਾ ਮੈਂ ਸਮਝਾ ਸਕ ਸਕੀ ਹੋਊਂਗੀ ਵੀ ਇਹ ਕੰਸੈਪਟ ਕੀ ਚੀਜ਼ ਹੈ।
ਹੂੰ। ਇੱਥੇ ਇੱਕ ਹੋਰ ਚੀਜ਼ ਆ ਗਈ, ਜਿੱਦਾਂ ਕਈ ਵਾਰੀ ਨਾ ਬੈਲੈਂਸ ਕਰਨਾ ਕਰਮਾਂ ਦਾ ਬਹੁਤ ਇੰਪੋਰਟੈਂਟ ਹੁੰਦਾ।
ਰਾਈਟ।
ਕਈ ਵਾਰੀ ਨਾ ਅਸੀਂ ਓਵਰ ਚੰਗਾ ਕਰ ਦਿੰਦੇ ਹਾਂ ਨਾ, ਤਾਂ ਉਹਦਾ ਵੀ ਹਿਸਾਬ ਸਾਨੂੰ ਦੇਣਾ ਪੈਂਦਾ ਆ।
ਹੂੰ। ਹੂੰ।
ਇੱਕ ਮੈਂ ਪੜ੍ਹ ਰਹੀ ਸੀ ਕਿਤੇ ਕਿ ਇੱਕ ਇਨਸਾਨ ਅਗਰ ਬਹੁਤ ਕਿਸੇ ਦਾ ਕਰ ਰਿਹਾ ਆ ਕੰਟੀਨਿਊਸਲੀ, ਸਭ ਦਾ ਬਹੁਤ ਕਰ ਰਿਹਾ, ਬਟ ਉਹਨੂੰ ਉਹਨਾਂ ਰਿਟਰਨ ਵਿੱਚ ਨਹੀਂ ਮਿਲ ਰਿਹਾ।
ਹੂੰ। ਨਹੀਂ ਮਿਲ ਰਿਹਾ।
ਹੁਣ ਉਹ ਨੈਕਸਟ ਟਾਈਮ ਦੇ ਵਿੱਚ ਜਦੋਂ ਜਦੋਂ ਉਹ ਮਰ ਜੂਗਾ, ਨੈਕਸਟ ਜਦੋਂ ਜਨਮ ਲਊਗਾ ਨਾ, ਤਾਂ ਉਹ ਕਿਸੇ ਡਿਸੇਬਲ ਬਾਡੀ 'ਚ ਲਊਗਾ। ਹੁਣ ਉਹਦੇ ਲਈ ਫੈਮਿਲੀ ਹੋਊਗੀ ਜੋ ਉਹਦਾ ਬਹੁਤ ਕਰੂਗੀ, ਸਿਰਫ ਕਰੂਗੀ, ਹੁਣ ਉਹ ਕਿਸੇ ਵਾਸਤੇ ਕਰ ਨਹੀਂ ਸਕੂਗਾ।
ਹੂੰ। ਰਾਈਟ।
ਸੋ ਬੈਲੈਂਸਿੰਗ ਆਫ ਕਰਮਾ ਵੀ ਬਹੁਤ ਇੰਪੋਰਟੈਂਟ ਹੈ। ਕਰਮਾ ਇੱਕ ਹੈ ਨਾ।
ਐਕਚੁਅਲੀ ਬਿਊਟੀਫੁਲ ਯਾਰ, ਇਹ ਇਹ ਚੀਜ਼ ਕਿੰਨੀ ਸਹੀ ਹੈ।
ਹੂੰ
ਆਪਾਂ ਕਈ ਵਾਰ ਦੇਖਦੇ ਹਾਂ ਨਾ ਹੈਂਡੀਕੈਪਟ ਨੂੰ, ਆਪਾਂ ਕਈ ਵਾਰ ਤਰਸ ਭਰੀਆਂ ਨਜ਼ਰਾਂ ਨਾਲ ਦੇਖਦੇ ਹਾਂ, ਆਪਾਂ ਹੋਰ ਚੀਜ਼ਾਂ ਦੇਖਦੇ ਹਾਂ, ਪਰ ਕਦੇ ਵੀ ਆਪਾਂ ਇਹ ਚੀਜ਼ ਨਹੀਂ ਦੇਖਣ ਦੀ ਕੋਸ਼ਿਸ਼ ਕਰਦੇ ਵੀ ਰੀਜ਼ਨ ਬਿਹਾਈਂਡ ਦਿਸ ਕੀ ਹੋ ਸਕਦਾ ਹੈ।
ਹਾਂ, ਮਤਲਬ ਹਾਂ ਹੈ।
ਆਪਾਂ ਜਾਂਦੇ ਹੀ ਨਹੀਂ ਇਹਦੇ ਇਹਦੇ ਵਿੱਚ ਨਾ ਇੱਕ ਬੜੀ ਅੱਛੀ ਬੁੱਕ ਹੈ, ਜੇ ਕੋਈ ਹੋਰ ਜਾਣਕਾਰੀ ਇਸ ਤੇ ਚਾਹੁੰਦਾ, yours your soul's plan book ਦਾ ਨਾਮ ਹੈ, ਜਿਹਦੇ 'ਚ ਤੁਸੀਂ ਇਹ ਚੀਜ਼ਾਂ ਪੜ੍ਹ ਸਕਦੇ ਹੋ ਕਿ ਕਿਵੇਂ ਇਹ ਚੀਜ਼ਾਂ ਡਿਸਾਈਡ ਕਰ ਸਕਦੇ ਆ, ਕਿਵੇਂ ਇਹ ਪਤਾ ਵੀ ਹੈਂਡੀਕੈਪਡ ਜਿਹੜਾ ਕੋਈ ਜਨਮ ਲੈਂਦਾ ਉਹਦੇ ਪਿੱਛੇ ਕੀ ਰੀਜ਼ਨਸ ਹੋ ਸਕਦੇ ਆ।
ਹੂੰ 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 ਬੋਲੋ। ਹੂੰ
ਤਾਂ ਬਹੁਤ ਅੱਛੀ ਬੁੱਕ ਹੈ ਅਗਰ ਤੁਸੀਂ ਪੜ੍ਹਨਾ ਚਾਹੋ।
ਹੈਂਡੀਕੈਪਸ ਜਿਹੜੇ ਹੈਂਡੀਕੈਪ ਜਿਹੜੇ ਹੁੰਦੇ ਆ, ਨੋ ਡਾਊਟ ਉਹਨਾਂ ਦੇ ਫਿਜ਼ੀਕਲ ਬਾਡੀ ਦੇ ਅਕੋਰਡਿੰਗ ਥੋੜ੍ਹਾ ਡਿਸਕੰਫਰਟ ਜ਼ਰੂਰ ਬਾਡੀ ਨੂੰ ਹੁੰਦਾ ਆ, ਬਟ ਸੋਲ ਲੈਵਲ 'ਤੇ ਉਹ ਡਿਸਕੰਫਰਟ ਹੈ ਜਾਂ ਕੰਫਰਟ ਹੈ, ਉਹ ਅਸੀਂ ਨਹੀਂ ਦੇਖ ਸਕਦੇ।
ਹੂੰ
ਹੋ ਸਕਦਾ ਉਹ ਬਹੁਤ ਕੰਫਰਟੇਬਲ ਹੋਵੇ ਸੋਲ ਲੈਵਲ 'ਤੇ, ਉਹਨੇ ਸਾਰੇ ਚੈਪਟਰਸ ਕ੍ਰੋਸ ਕਰ ਲਏ, ਹੁਣ ਸਿਰਫ ਇੱਕ ਰਹਿ ਗਿਆ ਹੋਵੇ।
ਰਾਈਟ।
ਇਹ ਵੀ ਚੀਜ਼ ਹੈਗੀ ਹੈ ਨਾ।
ਹੂੰ ਪਹਿ ਹਾਂ, ਮਤਲਬ ਪਹਿਲਾਂ ਆਪਾਂ ਨੂੰ ਨਾ ਥੋੜ੍ਹਾ ਜਿਹਾ ਬਾਡੀ ਤੋਂ ਹਟ ਕੇ ਸੋਚਣਾ ਪਊਗਾ ਵੀ ਆਪਣੇ ਅੰਦਰ ਇੱਕ ਸੋਲ ਵੀ ਹੈ।
ਸੋ
ਆਪਾਂ ਉਸ ਲੈਵਲ 'ਤੇ ਜਦੋਂ ਆਪਾਂ ਚੀਜ਼ਾਂ ਨੂੰ ਦੇਖਣਾ ਸ਼ੁਰੂ ਕਰਾਂਗੇ ਤਾਂ ਆਪਾਂ ਨੂੰ ਇਸ ਚੀਜ਼ਾਂ ਸਮਝਣੀਆਂ ਈਜ਼ੀ ਹੋ ਜਾਣਗੀਆਂ।
ਹੂੰ ਐਂਡ ਈਵਨ ਸਭ ਤੋਂ ਵੱਡੀ ਪ੍ਰੋਬਲਮ ਹੀ ਇਹ ਹੈ ਕਿ ਅਸੀਂ ਸੋਲ ਲੈਵਲ 'ਤੇ ਆਪਣੇ ਆਪ ਨੂੰ ਦੇਖ ਹੀ ਨਹੀਂ ਪਾਉਂਦੇ। ਇਸੇ ਕਰਕੇ ਤਾਂ ਅਸੀਂ ਰੱਬ ਨੂੰ ਇੱਕ ਵੱਡਾ ਸਾਰਾ ਬੰਦਾ ਇਮੈਜਿਨ ਕਰਦੇ ਹਾਂ, ਜੋ ਕਿ ਇੱਕ ਕੁਰਸੀ 'ਤੇ ਬੈਠਾ ਸਿਰਫ ਆਪਣੇ ਰਿਕਾਰਡਸ ਮੇਨਟੇਨ ਕਰ ਰਿਹਾ।
ਹੂੰ
ਜਿਸ ਦਿਨ ਅਸੀਂ ਆਪਣੇ ਆਪ ਨੂੰ ਮਿਲਾਂਗੇ ਨਾ, ਜਿਵੇਂ ਪਹਿਲਾਂ ਵੀ ਆਪਾਂ ਕਿਹਾ ਸੀ ਕਿ ਖੁਦ ਨੂੰ ਖੁਦਾ ਨੂੰ ਮਿਲਣ ਤੋਂ ਪਹਿਲਾਂ ਤੁਹਾਨੂੰ ਖੁਦ ਨੂੰ ਮਿਲਣਾ ਪੈਣਾ ਆ।
ਹੂੰ
ਰੱਬ ਨਹੀਂ ਕਹਿੰਦਾ ਮੈਨੂੰ ਮਿਲੋ, ਰੱਬ ਨਹੀਂ ਕਹਿੰਦਾ ਮੇਰੇ ਕੋਲ ਆਓ, ਰੱਬ ਨਹੀਂ ਕਹਿੰਦਾ ਆਹ ਕਰੋ ਤੁਸੀਂ ਤਾਂ ਮੈਂ ਖੁਸ਼ ਹੋਊਂਗਾ। ਰੱਬ ਇਹ ਕਹਿੰਦਾ ਕਿ ਤੁਸੀਂ ਮੈਨੂੰ ਨਹੀਂ ਮਿਲਣਾ, ਤੁਸੀਂ ਆਪਣੇ ਆਪ ਨੂੰ ਤਾਂ ਮਿਲ ਸਕਦੇ ਹੋ। ਤੁਸੀਂ ਆਪਣੇ ਆਪ ਨੂੰ ਮਿਲ ਲਓ, ਇੰਨਾ ਹੀ ਬਹੁਤ ਹੈ।
ਹੂੰ ਹੂੰ ਹੂੰ
ਰੱਬ ਇਹ ਕਹਿੰਦਾ ਆ ਸਿਰਫ ਇੱਕ ਇੰਨਾ ਹੀ। ਜਿਸ ਦਿਨ ਤੁਸੀਂ ਆਪਣੇ ਆਪ ਨੂੰ ਮਿਲ ਲਿਆ ਨਾ, ਹੋਰ ਕਿਸੇ ਚੀਜ਼ ਦੀ ਤੁਹਾਨੂੰ ਲੋੜ ਹੀ ਨਹੀਂ ਪੈਣੀ, ਕੁਛ ਐਫਰਟ ਕਰਨ ਦੀ ਲੋੜ ਨਹੀਂ ਪੈਣੀ, ਕੁਛ ਵੀ ਕਰਨ ਦੀ ਲੋੜ ਨਹੀਂ ਪੈਣੀ, that is enough.
ਹੂੰ
ਉਹ ਕਹਿੰਦਾ ਕਿ ਤੁਸੀਂ ਆਪਣੇ ਆਪ ਨੂੰ ਵੇਖ ਲਓ ਬਈ, ਇੰਨੀ ਹੀ ਬਹੁਤ ਵੱਡੀ ਚੀਜ਼ ਹੈਗੀ ਹੈ। ਬਟ ਅਸੀਂ ਉਹੀ ਧਿਆਨ ਨਹੀਂ ਦਿੰਦੇ, ਹਾਲੇ ਵੀ ਅਸੀਂ ਬਾਡੀਜ਼ ਬਾਡੀ ਕੌਨਸ਼ੀਅਸਨੈਸ ਵਿੱਚ ਹੀ ਅੜੇ ਹੋਏ ਹਾਂ।
ਹੂੰ ਹੂੰ
ਸੋ ਮੋਸਟ ਆਫ the ਚੀਜ਼ਾਂ ਸਾਨੂੰ ਤਾਂ ਨਹੀਂ ਸਮਝ ਆਉਂਦੀਆਂ, ਜਿਸ ਦਿਨ ਅਸੀਂ ਆਪਣੀ ਬਾਡੀ ਕੌਨਸ਼ੀਅਸਨੈਸ ਤੋਂ ਹਟ ਕੇ ਸੋਲ ਕੌਨਸ਼ੀਅਸਨੈਸ ਵੱਲ ਆਵਾਂਗੇ ਨਾ, almost karma, past life, reincarnation, ਰੱਬ, ਇਹ ਸਾਰੇ ਕਨਸੈਪਟ ਸਾਡੇ ਸਾਹਮਣੇ ਅਸੀਂ ਰਿਲੇਟ ਕਰ ਸਕਾਂਗੇ।
ਹੂੰ
ਕਿਉਂ ਨਹੀਂ ਕਰ ਪਾਉਂਦੇ? ਕਿਉਂਕਿ ਕੁਐਸਚਨ ਹੀ ਸਾਡੇ ਬਾਡੀ ਲੈਵਲ ਤੋਂ ਸਟਾਰਟ ਹੁੰਦੇ ਨੇ, ਹੈ ਨਾ?
ਰਾਈਟ। ਹੂੰ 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 ਅਗਰ ਇਸ ਵੀਡੀਓ ਰਾਹੀਂ ਅਸੀਂ ਕਿਸੇ ਇੱਕ ਇਨਸਾਨ ਨੂੰ ਵੀ ਰੱਬ ਨਾਲ ਤੋਂ ਡਰ ਕੇ ਰੱਬ ਨਾਲ ਪਿਆਰ ਕਰਨਾ ਸਿਖਾ ਪਾਏ ਤਾਂ ਮੈਨੂੰ ਲੱਗੂਗਾ ਕਿ ਸਾਡੀ ਵੀਡੀਓ ਜਿਹੜੀ ਹੈਗੀ ਆ ਉਹ ਵਰਥ ਸੀਗੀ ਇਸ ਚੀਜ਼ ਦੇ।
ਹਮ
ਸੋ ਰੱਬ ਤੋਂ ਡਰਨਾ ਬੰਦ ਕਰੀਏ, ਆਪਾਂ ਪਿਆਰ ਕਰਨਾ ਸ਼ੁਰੂ ਕਰੀਏ।
ਇੱਕ ਚੀਜ਼ ਹੋਰ, ਯੂਨੀਵਰਸ ਦੇ ਵਿੱਚ ਕੋਈ ਵੀ ਪਨਿਸ਼ਮੈਂਟ ਤੇ ਕੋਈ ਵੀ ਰਿਵਾਰਡ ਨਹੀਂ ਹੈਗਾ।
ਹੂੰ
It's all about learning, it's all about experience.
ਹੂੰ about learning and love, spreading love.
ਹਾਂ, ਲਵ। ਕੁਛ ਵੀ, ਹਾਂ, ਕੁਛ ਵੀ ਪਨਿਸ਼ਮੈਂਟ ਨਹੀਂ ਹੈ, ਕੋਈ ਚੰਗੇ ਕਰਮ, ਮਾੜੇ ਕਰਮ, ਕੁਛ ਵੀ ਪਨਿਸ਼ਮੈਂਟ ਨਹੀਂ ਹੈ। It's all about love and learning.
Next video ਦੇ ਵਿੱਚ ਨੈਕਸਟ ਕੁਐਸਚਨ ਦੇ ਨਾਲ।
Thank you so much.
Thank you so much.